ਸਤਿ ਸ਼੍ਰੀ ਅਕਾਲ, ਮੈਂ ਜਤਿੰਦਰ ਸਿੰਘ ਖਹਿਰਾ। ਦੁਨੀਆ ਅੱਜ ਦੀ ਜਿਵੇਂ ਜਿਵੇਂ ਅੱਗੇ ਵੱਧ ਗਈ, ਉਵੇਂ ਸਟ੍ਰੈਸ ਤੇ ਡਿਪਰੈਸ਼ਨ ਜਿਹੜਾ ਆ ਉਹ ਵੀ ਅੱਗੇ ਵੱਧ ਗਿਆ। ਕਾਰਨ ਕੀ ਆ? ਕਿ ਸਾਡੀਆਂ ਇਲਤਜ਼ਾ ਬਹੁਤ ਹੋ ਗਈਆਂ ਜਾਂ ਫਿਰ ਸਾਡਾ ਅਸੀਂ ਕਹਿ ਲਈਏ ਕਿ ਡ੍ਰੀਮ ਵੱਡੇ ਆ, ਉਹਨਾਂ ਨੂੰ ਅਚੀਵ ਕਰਨ ਲੱਗਿਆਂ ਬਹੁਤ ਕੁਝ ਛੁੱਟ ਜਾਂਦਾ। ਫਿਰ ਇਹਦਾ ਹੱਲ ਕੀ ਆ? ਮੇਰੇ ਨਾਲ ਸਪਿਰਚੁਅਲ ਜਰਨੀ ਦੇ ਉੱਤੇ ਨਿਕਲੇ ਮਾਸਟਰ ਜੀ। ਦੁਨੀਆ ਦੇ ਵਿੱਚ ਬੜਾ ਵੱਡਾ ਮਿਸ਼ਨ ਹੈ ਇਹਨਾਂ ਦਾ, ਪਰ ਇਹ ਹੈ ਕਿ ਜ਼ਿੰਦਗੀ ਨੂੰ ਕਿਵੇਂ ਡਿਪਰੈਸ਼ਨ ਮੁਕਤ ਕਰਨਾ ਹੈ ਔਰ ਕਿਵੇਂ ਜਿਹੜਾ ਆ ਆਪਣੀ ਬਾਣੀ ਦੇ ਨਾਲ ਜਾਂ ਫਿਰ ਸਪਿਰਚੁਅਲਿਟੀ ਦੇ ਨਾਲ ਆਪਣੇ ਆਪ ਨੂੰ ਜੋੜਨਾ ਹੈ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ।
ਅੱਛਾ, ਜਦੋਂ ਆਪਾਂ ਗੱਲ ਕਰਦੇ ਹਾਂ, ਮੈਂ ਸ਼ੁਰੂਆਤ ਹੀ ਡਿਪਰੈਸ਼ਨ ਤੋਂ ਕਰ ਲਈ, ਸਟ੍ਰੈਸ ਤੋਂ ਕਰ ਲਈ, ਇਹ ਤਾਂ ਬਹੁਤ ਨੈਗੇਟਿਵ ਵਰਡ ਆ, ਪਰ ਤੁਸੀਂ ਕਿੱਦਾਂ ਕਿਸੇ ਨੂੰ ਜੱਜ ਕਰਦੇ ਆ ਵੀ ਇਹ ਬੰਦਾ ਡਿਪਰੈਸ਼ਨ 'ਚ ਆ, ਸਟ੍ਰੈਸ ਹੈ ਇਹਨੂੰ? ਕਦੇ ਕਦੇ ਕੁਝ ਹੁੰਦਾ ਇਦਾਂ?
ਬਿਲਕੁਲ, ਸਪੈਸ਼ਲੀ ਨੌਜਵਾਨ ਜਿਹੜਾ ਹੈ, ਨੌਜਵਾਨ ਯੂਥ ਸਾਡਾ ਹੈ, ਉਹ ਜ਼ਿਆਦਾਤਰ ਆਪਣੇ ਨੂੰ ਜਿੱਥੇ ਆਈਸੋਲੇਸ਼ਨ ਵਿੱਚ ਲੈ ਜਾਂਦਾ ਹੈ। ਉਹ ਕਿਧਰੇ ਵੀ 24 ਘੰਟੇ ਜਿਹੜਾ ਹੈ ਕਿਧਰੇ ਨਾ ਕਿਧਰੇ ਇੰਨਾ ਆਪਣੀ ਓਵਰ ਥਿੰਕਿੰਗ ਵਿੱਚ ਹੈ ਕਿ ਅੱਜ ਦੇਖੋ ਕਿਸੇ ਕੋਲ ਜਾਓ ਔਰ ਘਰ ਵੀ ਹੈਗੇ ਹਾਂ, ਅਸੀਂ ਆਪਣੇ ਬੱਚਿਆਂ ਨੂੰ ਦੇਖੀਏ ਜਾ ਕੇ ਬੈਠੇ, ਤੇ ਤੁਸੀਂ ਇਹ ਨਹੀਂ ਸੋਚ ਸਕਦੇ 30 ਮਿੰਟ ਤੋਂ 30 ਮਿੰਟ ਹੀ ਤੁਹਾਨੂੰ ਦੇਗਾ। ਉਹ ਆਪਣੇ ਮਾਈਂਡ ਨੂੰ ਪੂਰਾ ਉਹਨੇ ਪੂਰਾ ਇੰਟੈਂਗਲ ਕੀਤਾ ਹੋਇਆ ਹੈਗਾ। ਇੱਕ ਤਾਂ ਨਾ ਵੀ ਪੜ੍ਹਾਈ ਕਰ ਰਿਹਾ, ਪੇਪਰ ਹੈਗੇ ਨੇ, ਪਰ ਅਦਰਵਾਈਜ਼ ਨਾ 24 ਘੰਟੇ ਬਿਜ਼ੀ ਹੈਗੇ ਬੱਚੇ, ਤੇ ਕਿਧਰੇ ਨਾ ਕਿਧਰੇ ਲਾਈਫ ਜਿਹੜੀ ਉਹਨਾਂ ਦੀ ਇੱਕ ਇਸ ਮੋੜ ਤੇ ਚਲੀ ਜਾਂਦੀ ਹੈ ਜਿੱਦੇ ਉਹ ਆਪਣੇ ਹੀ ਬਿਜ਼ੀ ਰਹਿਣਾ ਚਾਹੁੰਦੇ ਆ। ਫਿਰ ਸਲੋਲੀ ਸਲੋਲੀ ਕੀ ਹੈ, ਅੱਜ ਦੇ ਬੱਚੇ ਜਿਹੜੇ, ਕਿਉਂਕਿ ਪਹਿਲੇ ਹੁੰਦੀ ਸੀ ਜੁਆਇੰਟ ਫੈਮਲੀਆਂ, 40 ਸਾਲ ਪਹਿਲੇ ਪਿਆਰ ਸ਼ੇਅਰ ਹੁੰਦਾ ਸੀ ਇੱਕ ਦੂਜੇ ਨਾਲ, ਕੋਈ ਦਿੱਕਤ ਹੈ ਤੇ ਕੋਈ ਬੂਆ, ਚਾਚਾ, ਮਾਮਾ ਕੋਲ ਚਲਾ ਗਿਆ। ਹੁਣ ਬੱਚੇ ਜਿਹੜੇ ਨੇ ਉਹ ਆਪਣੇ ਕਿਧਰੇ ਨਾ ਕਿਧਰੇ ਉਹ ਮੋਬਾਈਲ ਦੇ ਅੰਦਰ ਖੋਏ ਹੋਏ ਨੇ ਜਾਂ ਇੱਧਰ ਉੱਧਰ, ਉਹ ਚਾਹੁੰਦੇ ਨਹੀਂ ਆਪਣੀ ਫੈਮਿਲੀ ਦੇ ਅੰਦਰ। ਕਿਉਂ? ਕਿਧਰੇ ਨਾ ਕਿਧਰੇ ਕਿਉਂਕਿ ਜੁਆਇੰਟ ਫੈਮਲੀਆਂ ਟੁੱਟ ਗਈਆਂ ਨੇ, ਆਪਸ ਵਿੱਚ ਜੈਲਸੀ ਆ ਗਈ, ਪਿਆਰ ਖਤਮ ਹੋ ਗਿਆ ਹੈ। ਤੇ ਉਹ ਬੱਚਿਆਂ ਨੂੰ ਹੁਣ ਕਿਧਰੇ ਨਾ ਕਿਧਰੇ ਗਾਈਡ ਜਿਹੜਾ ਲੱਭਣਾ ਪੈ ਰਿਹਾ ਕਿ ਮੋਬਾਈਲ, ਔਰ ਬਾਹਰ ਪਿਆਰ ਨਹੀਂ ਮਿਲਦਾ ਸੰਬੰਧਾਂ ਵੀ, ਬਾਹਰ ਪਿਆਰ ਜਿਹੜਾ ਅਟਰੈਕਸ਼ਨ ਆਪਸ ਵਿੱਚ ਹੁੰਦਾ ਹੈ, ਉਹ ਅਟਰੈਕਸ਼ਨ ਦੇ ਨਾਲ ਕੀ ਹੈ, ਫਿਰ ਕਿਧਰੇ ਰਿਲੇਸ਼ਨਸ਼ਿਪ ਬਣਦੀਆਂ ਨੇ, ਬ੍ਰੇਕ ਹੁੰਦੀਆਂ ਨੇ, ਉਹ ਫਿਰ ਡਿਸਟਰਬ ਹੋ ਜਾਂਦਾ।
ਮਾਸਟਰ ਜੀ, ਪਿਆਰ ਤੇ ਅਟਰੈਕਸ਼ਨ 'ਚ ਕੀ ਫਰਕ ਹੈ?
Attraction male female opposite sex attract ਕਰ ਰਹੇ ਨਾ, ਉਹ ਅਟਰੈਕਸ਼ਨ ਹੁੰਦੀ ਹੈ, ਪਿਆਰ ਹੈ ਨਾ। ਫਿਰ ਸਭ ਦੇ ਜਦੋਂ ਮਿਲਦੇ ਆ ਤੇ ਉਹ ਪਹਿਲੇ ਕੀ ਹੁੰਦਾ ਸੀ, 30 40 ਸਾਲ ਪਹਿਲੇ ਘਰੋਂ ਨਿਕਲ ਵੀ ਨਹੀਂ ਸਕਦੇ ਸੀ, ਹੈ ਨਾ, ਕਿ ਅਗਰ ਬਹਿਨ ਨੇ ਜਾਣਾ ਹੈ, ਰੁਕ ਜਾ ਰੁਕ ਜਾ, ਬ੍ਰਦਰ ਆ ਰਿਹਾ ਹੈ, ਪਾਪਾ ਆ ਰਹੇ ਨੇ। ਹੁਣ ਜਦੋਂ ਇਕੱਠੇ ਹੁੰਦੇ ਨੇ ਤੇ ਘਰੋਂ ਵਿੱਚ ਕਿਧਰੇ ਵੀ ਸਾਰੀ ਇੱਕ ਲਾਈਫ ਇੰਨੀ ਫਾਸਟ ਹੋ ਗਈ, ਇੰਨੀ ਡਿਵੈਲਪਮੈਂਟ। 40 ਸਾਲ ਪਹਿਲੇ ਨਾ ਕੰਪਿਊਟਰ ਨਾ ਮੋਬਾਈਲ, ਲਿਮਿਟਿਡ ਸੀ ਸੋਰਸਿਸ। ਹੁਣ ਅੱਜ ਕੱਲ੍ਹ ਮੰਗ ਇੰਨੀ ਹੋ ਗਈ ਹੈਗੀ ਹੈ ਤੇ ਸਭ ਮਾਇਆ ਦੇ ਅੰਦਰ ਦੌੜ ਰਹੇ, ਪੈਸਾ ਪੈਸਾ ਪੈਸਾ, ਤੇ ਕਿਧਰੇ ਅੰਦਰ ਦਾ ਵਿਕਾਸ ਜਿਹੜਾ ਨਹੀਂ, ਅੰਦਰ ਦਾ ਵਿਨਾਸ਼ ਹੋ ਰਿਹਾ ਹੈ, ਅੰਦਰ ਪਿਆਰ ਨਹੀਂ ਹੈ, ਕੋਈ ਆਪਸ 'ਚ ਬੈਠ ਨਹੀਂ ਰਹੇ। ਤੇ ਉਸ ਕਾਰਨ ਜਿਹੜਾ ਹੈ ਕਿਧਰੇ ਬੱਚੇ ਜਿਹੜੇ ਨੇ ਸਪੈਸ਼ਲੀ ਕਿਧਰੇ ਨਾ ਘਰੇ ਜਾਂ ਸੰਬੰਧਾਂ 'ਚ ਪਿਆਰ ਨਹੀਂ ਮਿਲ ਰਿਹਾ। ਉਹ ਅਟਰੈਕਸ਼ਨ ਵਿੱਚ ਕੀ ਹੁੰਦਾ ਹੈ, ਫਿਰ ਕਿਧਰੇ ਪਿਆਰ ਲੱਗਦਾ ਹੈ, ਉਹ ਪਿਆਰ ਦੇ ਅੰਦਰ ਫਿਰ ਕਿਧਰੇ ਬ੍ਰੇਕ ਹੋ ਜਾਂਦਾ। ਉਹ ਪਿਆਰ ਤੇ ਹੈ ਨਹੀਂ, ਹੈ ਤੇ ਕਿਤੇ ਨਾ ਕਿਧਰੇ ਲੈਣ ਦੇਣ, ਅਸੀਂ ਕਹਿੰਦੇ ਪਿਆਰ ਨਹੀਂ ਵਪਾਰ, ਕਿ ਮੈਂ ਤੈਨੂੰ ਕੁਝ ਕਿਹਾ, ਤੂੰ ਮੇਰੀ ਮੰਨ, ਮੇਰੀ ਮੰਨ, ਆਪਸ ਵਿੱਚ ਝਗੜੇ ਹੋ ਜਾਂਦੇ ਨੇ। ਫਿਰ ਉਹ ਚੀਜ਼ ਅੱਗੇ ਜਾ ਕੇ ਡਰਿੰਕਸ ਔਰ ਡਰੱਗਸ ਵਿੱਚ ਕਨਵਰਟ ਹੋ ਰਹੀਆਂ ਨੇ। ਤੇ ਉਹ ਪਤਾ ਲੱਗਦਾ ਹੈ ਆਈਸੋਲੇਸ਼ਨ ਬਲੈਕ ਵਿੱਚ ਚਲੇ ਜਾਂਦੇ। ਅੱਜ ਦੇਖੋ ਸਾਈਕੈਟ੍ਰਿਸਟ ਨੂੰ ਪੁੱਛੋ, ਭੀੜ ਲੱਗੀ ਹੋਈ ਹੈ ਦਵਾਈਆਂ ਖਾਣ ਦੀ, ਤੇ ਸਾਈਕਲ ਵੀ 2 ਮਿੰਟ ਦਵਾਈ ਦੇ ਦਿੰਦਾ ਮੈਡੀਸਿਨ। ਉਹ ਮੈਡੀਸਿਨ ਫਿਰ ਛੁੱਟਣੀ ਬੜੀ ਮੁਸ਼ਕਿਲ ਹੋ ਜਾਂਦੀ ਹੈ, ਕਿਉਂਕਿ ਬ੍ਰੇਨ ਹੈ ਨਾ nucleus part of your body, ਤੇ ਉਹ ਨਿਊਕਲੀਅਸ ਹੈਗਾ, ਉਹ ਬਿਮਾਰੀ ਨਹੀਂ ਹੈ। ਉਹ ਕਿਧਰੇ ਜਿਹੜਾ ਮਾਈਂਡ ਨੂੰ ਫਿਰ ਸਲੋ ਡਾਊਨ ਹੋ ਜਾਂਦਾ ਹੈ। ਤੇ ਅਸੀਂ ਦੇਖਿਆ ਹੈਗਾ ਬੱਚਿਆਂ ਦੇ ਅੰਦਰ, ਫਿਰ ਅਸੀਂ ਸਰਚ ਆਊਟ ਕੀਤਾ ਕੀ ਕੀਤਾ ਜਾਏ। ਜੁਆਇੰਟ ਫੈਮਿਲੀ ਤੇ ਲੌਟ ਨਹੀਂ ਸਕਦੀ ਤੇ ਕਿਧਰੇ ਬਾਹਰ ਦਾ ਡਿਵੈਲਪਮੈਂਟ ਰੁਕ ਨਹੀਂ ਸਕਦਾ। ਫਿਰ ਅਸੀਂ ਕਿਧਰੇ ਜਿਹੜੀ ਬਾਣੀ ਹੈ, ਬਾਣੀ ਕੀ ਹੈ? ਉਹ ਮੇਰਾ ਅਨੁਭਵ ਹੈ, ਗਿਆਨ, ਲੈਕਚਰ, ਯਾਨੀ ਉਹ ਜੀਵਨ ਦਾ ਅਨੁਭਵ ਹੈ। ਉਹੀ ਅਨੁਭਵ ਹੈ ਜੋ ਸਾਰੇ ਦੁਨੀਆ ਦੇ ਗ੍ਰੰਥਾਂ ਨਾਲ ਮੈਚ ਕਰਦਾ। ਇਸ ਲਈ ਹਰ ਕੌਮ ਦੇ ਲੋਕ ਸਾਡੇ ਨਾਲ ਹੈਗੇ, ਅਸੀਂ ਪੁੱਛਦੇ ਨਹੀਂ ਕਿਹੜੇ ਧਰਮ ਦੇ। ਹੁਣ ਜਦੋਂ ਸੁਲਤਾਨਪੁਰ ਲੋਧੀ 1000 ਲੋਕ ਆਏ ਸਾਡੇ ਪੂਰੀ ਦੁਨੀਆ ਤੋਂ, ਤੇ ਉਹ ਸਭ ਤੁਹਾਨੂੰ 10 ਸਾਲ ਦੇ ਬੱਚੇ 80 ਸਾਲ ਮੌਜ ਵਿੱਚ ਮਿਲਣਗੇ। ਤੇ ਪਿਛਲੇ ਸਾਲ ਹੀ ਅਸੀਂ ਇਹ ਕੀਤਾ ਤੇ ਮੇਨ ਅਸੀਂ ਦੇਖਿਆ personally, that's why took 16 year, 16 ਸਾਲ ਕੋਈ ਮੀਡੀਆ ਵਿੱਚ ਨਹੀਂ ਆਇਆ, ਕਿਧਰੇ ਨਹੀਂ ਆਇਆ, ਅਪਲਾਈ ਕੀਤਾ ਦੁਨੀਆ ਦੇ ਉੱਪਰ ਤੇ ਨੌਜਵਾਨ ਡਿਪਰੈਸ਼ਨ ਤੋਂ ਗੋਲੀਆਂ ਹੀ ਕਮ ਹੋਈ, ਛੁੱਟੀਆਂ, 80 ਸਾਲ ਦੀ ਦਾਦੀ ਵੀ ਮੌਜ ਵਿੱਚ ਹੈ। ਉਹੀ ਅਸੀਂ ਸੁਲਤਾਨਪੁਰ ਲੋਧੀ ਆਏ, ਮੈਂ ਜਿਹਨੂੰ ਨਨਕਾਣਾ ਕਹਿੰਦਾ, ਸੁਲਤਾਨਪੁਰ ਲੋਧੀ ਸ਼ਬਦ ਅੱਛਾ ਨਹੀਂ ਲੱਗਦਾ ਕਿ ਨਨਕਾਣਾ, ਕਿਉਂਕਿ ਧਰਤੀ ਤੇ ਰੋਏ ਰੋਏ ਤੇ ਗੁਰੂ ਸਾਹਿਬ ਦੀ ਜਿਹੜੀ ਹੈ ਕੰਪਨ ਹੈਗੇ ਤੇ ਉਹ ਦਿਖ ਗਿਆ ਸਾਨੂੰ।
ਸੁਲਤਾਨਪੁਰ ਲੋਧੀ ਕਿਉਂ ਨਹੀਂ ਚੰਗਾ ਲੱਗਦਾ?
ਪਤਾ ਨਹੀਂ, ਹੈ ਹੁਣ ਹੋਇਆ ਹੈ। ਸ਼ੁਰੂ ਮੈਂ ਜਦੋਂ 2018 ਵਿੱਚ ਆਇਆ ਸੀ, ਬਿਫੋਰ 550 ਸਾਲ ਤੋਂ ਪਹਿਲੇ ਜਦੋਂ ਆਇਆ, ਉਹ ਸਾਡੀ ਇੱਕ ਸਤਸੰਗੀ ਰਹਿੰਦੀ ਇੱਥੇ, ਉਹਨੇ ਬੁਲਾਇਆ। ਉਸ ਰਾਤ ਨੂੰ ਆਂਦੀ ਮੈਂ ਗਿਆ ਸੀ ਸੰਤ ਘਾਟ। ਇੰਨੇ ਕੰਪਨ ਉਸ ਧਰਤੀ ਦੇ ਅੰਦਰ ਹੈਗੇ ਸੀਗੇ, ਕਿਉਂਕਿ ਉਹਨਾਂ ਦੀ ਪੂਰੀ ਕਥਾ ਪਤੀ ਕਿ ਨਾਨਕ ਤੋਂ ਗੁਰੂ ਨਾਨਕ ਦੀ ਪੂਰੀ ਯਾਤਰਾ ਇੱਥੇ ਹੋਈ ਹੈ। ਤੇ ਉਹ ਕੰਪਨ ਇੰਨੇ ਸੀਗੇ, ਮੈਂ ਜਿਵੇਂ ਚੀਕਦਾ ਨਾ ਇਨਸਾਨ, ਮੈਂ ਕਿਹਾ ਉਹ ਜਨਕ ਇੱਥੇ ਨਨਕਾਣਾ ਹੈ ਭਾਈ, ਸੰਸਾਰ ਕਿਵੇਂ ਭੁੱਲ ਗਿਆ? ਸਾਡੇ ਜਿਹੜੇ ਸਿੱਖ ਬ੍ਰਦਰ ਸਿਸਟਰ ਸੀਗੇ, ਉਹੀਓ ਨਹੀਂ ਜਾਣਦੇ ਸੀ ਸੁਲਤਾਨਪੁਰ ਲੋਧੀ ਨੂੰ। ਫਿਰ ਅਸੀਂ ਰੈਗੂਲਰ, ਉਹ ਕੁਦਰਤੀ 3-4 ਮਹੀਨੇ ਬਾਅਦ 550 ਸਾਲ ਡਿਕਲੇਅਰ ਹੋ ਗਿਆ। ਉਹਦੇ ਬਾਅਦ ਥੋੜ੍ਹੀ ਕਾਇਆ ਕਲਪ ਬਦਲ ਗਈ ਤੇ ਫਿਰ ਅਸੀਂ ਹਰ ਸਾਲ ਸੰਗਤ ਨਾਲ 100-200 ਲੋਕ ਲੈ ਕੇ ਆਉਂਦੇ ਸੀ। ਮੈਂ ਇਕੱਲਾ ਵੀ ਆਉਂਦੇ, ਮੇਰਾ ਰੈਸਟਿੰਗ ਪਲੇਸ ਹੈ। ਫਿਰ ਐਸਾ ਤਾਂ ਹੁੰਦਾ ਸੀ ਯਾਰ ਸਾਰੀ ਸੰਗਤ ਨੂੰ ਬੁਲਾਈਏ ਇੱਥੇ, ਤੇ ਹੁਕਮ ਹੋਇਆ ਗੁਰੂ ਸਾਹਿਬ ਦਾ, ਇੱਕ ਉੱਥੇ ਮੇਨ ਰਹਿਣ ਦਾ ਬੇਬੇ ਨਾਨਕੀ ਨਿਵਾਸ ਸੀਗਾ, ਤੇ ਸਾਨੂੰ ਸਾਰੀ ਇਹਨਾਂ ਤੋਂ ਸਪੋਰਟ ਮਿਲੀ ਪੂਰੀ, ਸਾਰੀ ਜਿਹੜੀ ਆਰਗੇਨਾਈਜੇਸ਼ਨ ਨੇ ਦੇਣ ਵਾਲੇ, ਪੂਰੀ ਬਿਲਡਿੰਗ ਮਿਲੀ ਤੇ ਪੂਰੀ ਦੁਨੀਆ ਤੋਂ ਲੋਕ ਬੁਲਾ ਲਿਆ ਸੀ। ਤੇ ਅਸੀਂ ਦੋ ਪੂਰੀ ਦੀ ਪੂਰੀ ਹਰ ਗਲੀ ਗਲੀ ਜਿਹੜਾ 800 ਹਜ਼ਾਰ ਲੋਕਾਂ ਦੀ ਪੂਰੀ ਫੇਰੀ ਜੀ ਕੱਢ ਲਈ।
ਠੀਕ ਹੈ। ਅੱਛਾ, ਤੁਸੀਂ ਕਹਿੰਦੇ ਬਾਣੀ, ਲੈਕਚਰ, ਲੈਕਚਰ ਦੇ ਨਾਲ ਕਿੱਦਾਂ ਕਿੱਦਾਂ ਡਿਪਰੈਸ਼ਨ ਤੁਸੀਂ ਟਰੀਟ ਕਰਦੇ ਆ, ਕਿਵੇਂ ਫਰਕ ਪੈਂਦਾ ਲੋਕਾਂ ਨੂੰ?
ਦੇਖੋ, ਇੱਕ ਇੰਸਟਰੂਮੈਂਟ 2 ਲੱਖ ਰੁਪਏ ਦਾ ਲੈਂਦੇ ਆ, ਕਿਉਂ ਲੈਂਦੇ ਆ? ਉਹਦੀ ਕੁਆਲਿਟੀ ਹੈ ਨਾ। ਇਹ ਇੰਸਟਰੂਮੈਂਟ ਹੈ ਜਿਹੜਾ ਸਰੀਰ ਜਿਹਨੂੰ ਅਸੀਂ ਕਹਿੰਦੇ, ਅਸੀਂ ਕਹਿੰਦੇ ਜਨਮ ਔਰ ਮੌਤ। ਮੈਂ ਕਿਹਾ ਜਨਮ ਔਰ ਮੌਤ ਤੇ ਹੁੰਦੀ ਨਹੀਂ ਬਾਈ। ਮਾਂ ਦੀ ਨਾਭੀ ਤੋਂ ਕੱਟ ਕਰਦੇ ਬੱਚਾ ਮਰਿਆ ਹੋਇਆ ਪੈਦਾ ਹੁੰਦਾ ਹੈ। ਉਹਦੇ ਦਾ ਐਨਰਜੀ ਜਾਂਦੀ ਹੈ, ਕੌਨਸ਼ੀਅਸ ਆਤਮਾ, ਬੱਚਾ ਰੋਂਦਾ, ਕਹਿੰਦਾ ਜਨਮ ਹੋ ਗਿਆ। ਆਖਰੀ ਉਹੀ ਐਨਰਜੀ ਨਿਕਲਦੀ, ਉਹਨੂੰ ਮੌਤ ਕਹਿੰਦੇ ਨੇ। ਤੇ ਜਨਮ ਔਰ ਮੌਤ ਤੇ ਹੈ ਹੀ ਨਹੀਂ। ਤੇ ਇਹਦੇ ਨਾਲ ਇੱਕ ਚਿਪ ਜਿਹੜੀ ਜਾਂਦੀ ਹੈ, ਜਿਹਨੂੰ ਕਰਮ ਸਦੜਾ ਖੇਤ ਗੁਰੂ ਸਾਹਿਬ ਕਹਿ ਰਹੇ ਨੇ, ਗੀਤਾ ਸੰਚਿਤ ਕਰਮ ਕਹਿ ਰਹੀ ਹੈ, ਉਹ ਚਿਪ ਗਈ ਹੈ। ਉਹ ਕਿਵੇਂ ਕਹਿ ਰਹੇ ਗ੍ਰੰਥ ਸਾਰੇ? ਅਟੈਚਮੈਂਟ ਟੂ ਡਿਜ਼ਾਇਰ, ਇੱਛਾ ਵਿੱਚ ਆਸਕਤੀ ਹੋ, ਮੈਂ ਡਾਕਟਰ ਬਣ ਜਾਵਾਂ, ਡਾਕਟਰ ਬਣ ਜਾਵਾਂ, ਮੌਤ ਆ ਗਈ ਤੇ ਅੱਜ ਤੂੰ ਡਾਕਟਰ ਬਣ ਗਿਆ। ਚਾਰਟਰਡ ਅਕਾਊਂਟੈਂਟ ਬਣ ਜਾ, ਅੱਜ ਤੂੰ ਚਾਰਟਰਡ ਅਕਾਊਂਟੈਂਟ ਬਣ ਕੇ ਮਰ ਗਿਆ। ਮੈਂ ਮਿਨਿਸਟਰ ਬਣ ਜਾ, ਮਿਨਿਸਟਰ ਹੋ ਗਿਆ। ਕੋਈ ਦਿਮਾਗ ਦੀ ਗੱਲ ਨਹੀਂ ਹੈ ਭਾਈ।
ਔਰ ਗੁਰੂ ਸਾਹਿਬ ਕਹਿ ਰਹੇ ਨੇ, ਤੇਰਾ ਕੁਝ ਵੀ ਨਹੀਂ ਹੈ ਸਿਰ ਦੇ ਵਾਲ ਤੋਂ ਪਾਂਵ ਦੇ ਨਖੂਨ ਤੱਕ, ਤੂੰ ਕਿਧਰੋਂ ਖਰੀਦ ਕੇ ਨਹੀਂ ਲਿਆਇਆ, ਦਿਮਾਗ ਤੱਕ ਤੇਰਾ ਨਹੀਂ ਹੈ। ਤੇ ਭਈਆ ਨਿਊਯਾਰਕ ਤੋਂ ਲਿਆ, ਬਹੁਤ ਦਿਮਾਗ ਤੇਜ਼ ਹੈ, ਤੇ ਇੱਕ ਐਸੀ ਇੰਸਟਰੂਮੈਂਟ ਦਾ ਗਿਆਨ ਨਹੀਂ ਹੈ। ਦੇਖੋ, ਜਿਹਨੂੰ ਅਸੀਂ ਮੌਤ ਕਹਿੰਦੇ, ਜੋ ਕਦੀ ਹੁੰਦੀ ਨਹੀਂ ਹੈ, ਤੇ ਅਗਰ ਪ੍ਰਾਣ ਚਲੇ ਜਾਂਦਾ ਕਿ ਸਾਰੀ ਦੁਨੀਆ ਕੀ ਦੌਲਤ, ਰਿਜ਼ਰਵ ਬੈਂਕ ਨਹੀਂ, ਡਾਲਰ ਪੌਂਡ ਵੀ ਪੂਰੀ ਦੁਨੀਆ ਦੇ ਇਕੱਠੇ ਕਰਕੇ ਦੇ, ਇੱਕ ਮਿੰਟ ਇਹਨਾਂ ਨੂੰ ਖੜਾ ਕਰ ਤੇ ਗਲੇ ਮਿਲਵਾ, ਪਰ ਇਹਨੂੰ ਕਹਿ ਪਾਪਾ ਮੰਮੀ, ਨਹੀਂ ਕਰ ਸਕਦੇ। ਅਮੁੱਲ ਕਿਹਾ ਨਾ ਗੁਰੂ ਸਾਹਿਬ ਨੇ, ਅਮੁੱਲ ਹੈ ਤੇ ਇਹਦੀ ਕਦਰ ਕਰੋ ਭਾਈ। ਸੱਚਖੰਡ ਜਾਣਾ ਹੈ ਕਿ ਨਹੀਂ? ਆਏ ਸੀ ਘੁੰਮਣ ਲਈ, ਆਪਣਾ ਬੰਗਲਾ ਬਣਾ ਲਿਆ, ਗੱਡੀਆਂ ਲੈ ਲਈਆਂ, ਇਸ ਬੰਗਲੇ ਤੋਂ ਬਾਹਰ ਨਿਕਾਲੇ ਜਾਓਗੇ, ਗੱਡੀ ਤੋਂ ਬਾਹਰ ਹੋਗੇ, ਇੱਥੇ ਕੁਝ ਨਹੀਂ ਹੈ ਤੇਰਾ। ਤੇ ਇੱਥੇ ਗੁਰੂ ਸਾਹਿਬ ਨੇ ਦੇ ਤੇਰਾ ਤੇਰਾ ਤੇਰਾ, ਮੈਂ ਤੋਂ ਤੂੰ ਤੇ ਤੂੰ ਤੋਂ ਤੇਰਾ ਦੀ ਕਥਾ, ਮੈਂ ਮੇਰਾ ਤੋਂ ਤੂੰ ਤੇਰਾ ਦੀ ਕਥਾ।
ਮੇਰਾ ਮੁਝ ਮੇਂ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ।
ਇਸ ਲਈ ਇਹਨੂੰ ਨਨਕਾਣਾ ਕਹਿੰਦਾ, ਨਿਕਲਦਾ ਨਹੀਂ। ਮੈਂ ਕਿਹਾ ਅੱਜਕੱਲ੍ਹ ਨਾਮ ਬੜੇ ਬਦਲ ਰਹੇ ਨੇ, ਬਦਲ ਹੀ ਦੇਣਗੇ ਇੱਕ ਦਿਨ, ਕਿਉਂਕਿ
ਮੈਨੂੰ ਲੱਗਦਾ ਨਹੀਂ ਬਦਲਣਾ ਚਾਹੀਦਾ, ਕਿਉਂਕਿ ਜਿਹੜੇ ਹਿਸਟੋਰੀਕਲ ਫੈਕਟਸ ਉਹ ਰਹਿ ਜਾਣਗੇ। ਅੱਛਾ, ਇੱਥੇ ਆਓ ਤੁਸੀਂ, ਤੁਹਾਡੇ ਕੋਲੇ ਸਪੋਜ਼ ਕੋਈ ਬੱਚਾ ਆਉਂਦਾ, ਕਹਿੰਦਾ ਡਿਪਰੈਸ਼ਨ ਆ ਮੈਨੂੰ, ਉਹਦੇ ਲਈ ਕੀ ਕਰਦੇ ਹੋ ਤੁਸੀਂ ਫਿਰ ਸਭ ਤੋਂ ਪਹਿਲਾਂ?
ਸਿੰਗਲ ਵਿੰਡੋ ਸੋਲੂਸ਼ਨ। ਅਸੀਂ ਜਦੋਂ ਆਏ ਨਾ ਲਾਸਟ ਈਅਰ ਪਬਲਿਕ ਹੋਏ, ਐਸੀ ਨਾਮ ਤੋਂ ਹੋਏ ਮਾਸਟਰ ਜੀ, ਤੇ ਜਦੋਂ ਆਏ ਤੇ ਇਹੀਓ ਕਿਹਾ ਸਿੰਗਲ ਵਿੰਡੋ ਸੋਲੂਸ਼ਨ। 10 ਸਾਲ ਦਾ ਬੱਚਾ ਹੋਏ, 80 ਸਾਲ ਦੀ ਦਾਦੀ ਹੋਏ, ਸਿਰਫ ਸੁਣ ਕਰ ਅਗਿਆਨ ਦੇ ਕਾਰਨ। ਅੱਛਾ ਸਮਝ ਲਓ ਕੋਈ ਸ਼ਬਦ ਹੀ ਨਹੀਂ ਹੁੰਦੇ, suppose there were no words, ਕੋਈ ਕਿਤਾਬ ਹੀ ਨਹੀਂ ਹੁੰਦੀ, ਡਿਪਰੈਸ਼ਨ ਹੁੰਦਾ? ਨਹੀਂ ਹੁੰਦਾ। ਸ਼ਬਦਾਂ ਨੇ ਅਗਿਆਨ ਚਲਾ ਗਿਆ। ਗੁਰੂ ਸਾਹਿਬ ਕੀ ਕਹਿ ਰਹੇ? ਸੋਚ ਕਰ ਕਰਕੇ ਕੁਝ ਨਹੀਂ ਹੋਏਗਾ ਭਾਈ। ਪਹਿਲੀ ਪੌੜੀ, ਭੁੱਖ ਖਤਮ ਨਹੀਂ ਹੋਏਗੀ ਕਦੀ ਤੇਰੀ, ਔਰ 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 ਕਰਦਾ ਰਹੇਗਾ। ਆਪਣੇ ਨੂੰ ਸਿਆਣਾ ਕਿਉਂ ਸਮਝਦਾ, ਨਾਲ ਥੋੜੀ ਜਾਏਗਾ। ਕਿ ਫਿਰ ਕਿਉਂ ਸਚਿਆਰਾ ਹੋਈਐ? ਕਿਉਂਕਿ ਸੱਚਾ ਹੋਏਗਾ ਤੇ ਮੇਰੇ ਕੋਲ ਜਿੰਦਾ ਗੁਰੂ ਸਾਹਿਬ ਕੋਲ ਪਹੁੰਚੇਗਾ। ਤੇ ਕਿੱਦਾਂ ਹੋਈਏ? ਹੁਕਮ ਕੇ ਅੰਦਰ ਸਭ, ਹੁਕਮ ਕੇ ਬਾਹਰ ਨਾ ਕੋਏ, ਹੁਕਮ ਰਜਾਈ ਚੱਲਣਾ, ਰਜਾ ਵਿੱਚ ਆ ਜਾ। ਇਹੀਓ ਗੀਤਾ ਕਹਿ ਰਹੀ ਹੈ, ਜੋ ਹੁਆ ਅੱਛਾ ਹੁਆ, ਜੋ ਹੋ ਰਹਾ ਅੱਛਾ ਹੋ ਰਹਾ, ਜੋ ਹੋਗਾ ਅੱਛਾ ਹੀ ਹੋਗਾ। ਇਹੀਓ ਸ਼੍ਰੀ ਰਾਮਚਰਿਤਮਾਨਸ ਕਹਿ ਰਹੀ ਹੈ, ਰਜਾ ਮੇਂ ਰਾਜੀ ਹੋ ਜਾ, ਵਹੀ ਹੈ ਵਹੀ ਜੋ ਰਾਮ ਰਚੀ ਰਾਖਾ। ਇਹੀਓ ਜੀਸਸ ਕਹਿ ਰਹੇ ਟੋਟਲ ਐਕਸੈਪਟੇਬਿਲਿਟੀ। ਮਹਾਵੀਰ ਕਹਿ ਰਹੇ ਅਹਿੰਸਾ ਪਰਮੋ ਆਪਣੇ ਸਮਝ ਨਹੀਂ ਆਈ, ਪਰ ਪੜ੍ਹੇ ਜਾ ਰਹੇ ਹੋ। ਕਬੀਰ ਨੇ ਕਹਾ, ਪੋਥੀ ਪੜ੍ਹ ਪੜ੍ਹ ਜਗ ਮੁਆ, ਗਿਆਨੀ ਹੁਆ ਨਾ ਕੋਏ, ਢਾਈ ਅੱਖਰ ਪ੍ਰੇਮ। ਪ੍ਰੇਮ ਪ੍ਰੇਮ ਹੋ ਜਾਂਦਾ ਨਾ ਚੀਜ਼ ਨੂੰ। ਅਸੀਂ ਕੀ ਕਰਦੇ ਹਾਂ? ਫੋਟੋ ਪ੍ਰੇਮ ਹੋ ਗਿਆ, ਮਿਲਣਾ ਹੈ ਇਹਨੂੰ। ਉਹਨਾਂ ਨੂੰ ਮਿਲਣ ਦੀ ਸੋਚੀ ਮੂਰਤ ਦੇਖ ਕੇ, ਉਹ ਵੀ ਸੱਚਖੰਡ ਪਾਰ ਬ੍ਰਹਮ ਇੰਤਜ਼ਾਰ ਕਰ ਰਹੇ ਨਾ। ਤੇ ਉਹ ਪ੍ਰੇਮ ਜਦੋਂ ਆ ਜਾਂਦਾ ਹੈ, ਕਦੋਂ ਆਏਗਾ? ਜਦੋਂ ਸਮਝ ਆ ਜਾਏਗੀ। ਇਹ ਚਿਪ ਲਿਖੀ ਹੈ, ਜਨਮ ਤੋਂ ਮੌਤ ਤੱਕ ਦੀ ਕਥਾ ਇਹ ਸਕਰੀਨ ਤੇ ਚੱਲ ਰਹੀ ਹੈ। ਇਹ ਐਕਟਰ ਐਕਟਰਸ ਦੀ ਤਰ੍ਹਾਂ ਰੋਲ ਨਿਭਾਓ ਤੇ ਫਿਰ ਮੌਜ ਆ ਜਾਏਗੀ। ਐਕਟਰ ਐਕਟਰ ਹੁੰਦਾ ਨਾ, ਸਕ੍ਰਿਪਟ ਲਿਖਿਆ ਹੁੰਦਾ ਹੈ, ਉਹ ਵੀ ਰੋਲ ਬਣਾ ਰਹੇ। ਸ਼ਾਹਰੁਖ ਖਾਨ, ਕਰਿਸ਼ਮਾ ਕਪੂਰ ਪਤੀ ਪਤਨੀ ਹੈਗੇ, ਅਮਿਤਾਭ ਦਾ ਬੇਟਾ ਬੰਦਾ ਰਿਤਿਕ ਰੋਸ਼ਨ ਸ਼ਾਹਰੁਖ ਹੈਗੇ ਨੇ ਨਾ, ਰੋਲ ਅੰਦਰ ਰਿਲੈਕਸ, ਡਾਇਰੈਕਟਰ ਕਹਿੰਦਾ ਵੈਲ ਡਨ ਸ਼ਾਹਰੁਖ, ਬਾਅਦ ਵਿੱਚ ਚੈੱਕ ਮਿਲ ਰਿਹਾ। ਸੇਮ ਅਸੀਂ ਇਹ ਮੰਗਿਆ ਸੀ, ਮੇਰਾ ਇਹੋ ਜਿਹਾ ਪਤੀ ਹੋਏ, ਇਹੋ ਜਿਹੀ ਪਤਨੀ ਹੋਏ, ਮੈਂ ਅਫਸਰ ਹੋਵਾਂ, ਮੈਂ ਡਾਕਟਰ ਹੋਵਾਂ, ਮਿਨਿਸਟਰ ਹੋ ਜਾਵਾਂ। ਫਿਰ ਹੁਣ ਦੁਖੀ ਕਿਉਂ ਰਹੇ ਹੋ? ਕਹਿ ਰਹੇ ਹੁਕਮ ਕੇ ਅੰਦਰ ਸਭ, ਪਹਿਲੇ ਬਣੀ ਪ੍ਰਾਰਬਧ ਫਿਰ ਬਣਾ ਸ਼ਰੀਰ। ਗ੍ਰੰਥ ਕਹਿ ਰਹੇ। ਇਹ ਜਿਨ੍ਹਾਂ ਨੂੰ ਅਸੀਂ ਭਗਵਾਨ ਕਹਿ ਰਹੇ, ਇਹਨਾਂ ਨੇ ਇਹੋ ਦੱਸਿਆ ਸਾਨੂੰ, ਅਸੀਂ ਤਾਂ ਸਮਝੇ ਹੀ ਨਹੀਂ, ਪੜ੍ਹਦੇ ਗਏ।
ਵਾਕਈ ਹੁਕਮ ਅੰਦਰ ਸਭ ਕੋਏ, ਬਾਹਰ ਹੁਕਮ ਨਾ ਕੋਏ, ਪਰ ਹੁਕਮ ਨੂੰ ਮੰਨਣਾ ਬਹੁਤ ਔਖਾ ਆ, ਬਹੁਤ ਜ਼ਿਆਦਾ ਇਹ ਔਖਾ ਆ। ਸਾਡੇ ਕੋਲੇ ਅੱਜ ਕੱਲ੍ਹ ਇੰਨੀਆਂ ਡਿਜ਼ਾਇਰ ਆ, ਜਿਵੇਂ ਤੁਸੀਂ ਕਹਿੰਦੇ ਆ ਵੀ ਮੈਂ ਡਾਕਟਰ ਬਣਨਾ, ਫਲਾਨਾ ਬਣਨਾ, ਪਰ ਕਈ ਵਾਰ ਇੱਦਾਂ ਹੁੰਦਾ ਨਾ ਵੀ ਸਾਨੂੰ ਬੜੇ ਦੁੱਖ ਹੋ ਜਾਂਦੇ ਆ, ਸਾਨੂੰ ਲੱਗਦਾ ਵੀ ਇਹ ਰੱਬ ਦਾ ਹੁਕਮ ਨਹੀਂ ਹੋ ਸਕਦਾ। ਕੋਈ ਕਹਿੰਦਾ ਮੈਂ ਚੋਰ ਆ, ਮੈਂ ਨਸ਼ੇ ਕਰਦਾ, ਮੈਂ ਬਿਮਾਰ ਆ, ਮੈਂ ਕਿਸੇ ਨੂੰ ਮਾਰ ਦਿੱਤਾ, ਇਹ ਰੱਬ ਦਾ ਹੁਕਮ ਸੀ, ਮੈਂ ਥੋੜ੍ਹੀ ਕੀਤਾ, ਮੇਰੇ ਤੋਂ ਰੱਬ ਨੇ ਕਰਵਾਇਆ। ਇਹ ਵੀ ਲੌਜਿਕ ਦਿੰਦੇ ਆ ਕੋਈ, ਇਹ ਕੰਟਰੋਵਰਸੀ ਚੱਲਦੀ।
ਦੇਖੋ, ਇਹ ਪੋਲਿਟਿਕਸ ਹੈ, ਰਾਜਨੀਤੀ ਹੁੰਦੀ ਨਾ, ਇਹ ਮੈਂ ਕੀਤਾ ਹੈ, ਨਹੀਂ ਨਹੀਂ, ਇਹ ਮੈਂ ਨਹੀਂ ਕੀਤਾ। ਅਰੇ ਭਾਈ, ਇਹ ਤੇ ਸਭ ਕੁਝ ਰੱਬ ਨੂੰ ਛੋੜ ਦੋ ਨਾ ਫਿਰ। ਅੱਛਾ ਵੀ ਰੱਬ ਕਰ ਰਿਹਾ ਹੈ, ਗਲਤ ਵੀ ਰੱਬ ਕਰ ਰਿਹਾ। ਫਿਰ ਅਗਰ ਤੁਸੀਂ ਕਹੋ ਕਿ ਅੱਛਾ ਮੈਂ ਕਰ ਰਿਹਾ, ਗਲਤ ਹੈ ਤੇ ਗਲਤ ਹੈ ਨਾ। ਸਭ ਕੁਝ ਸਭ ਮੁਝ ਪਰ ਛੋੜ। ਉਹ ਅਰਜੁਨ ਜਿਹੜਾ ਹੈ ਮਾਰ ਰਿਹਾ ਆਪਣੇ ਨੂੰ, ਲੋਕਾਂ ਨੂੰ, ਫਿਰ ਵੀ ਜਿਹੜਾ ਭਗਤ ਕਹਿਲਾਇਆ, ਪਰਮਧਾਮ ਗਿਆ। ਅੱਜ ਸਾਡੇ ਸਿੱਖੀ ਵੀ ਬਾਅਦ ਵਿੱਚ ਪੰਜ ਗੁਰੂ ਜਿਹੜੇ ਸੈਂਟ ਸੋਲਜਰ ਕਹਿਲਾਏ। ਤੇ ਸਭ ਕੁਝ ਰੱਬ ਨੂੰ ਛੱਡ ਦੇ ਨਾ, ਹੁਕਮ ਕੇ ਅੰਦਰ ਸਭ, ਅੱਛਾ ਵੀ ਤੇਰਾ, ਬੁਰਾ ਵੀ ਤੇਰਾ, ਮੈਂ ਨਹੀਂ ਤੂੰ, ਫਿਰ ਸਭ ਠੀਕ ਹੈ। ਐ ਨਹੀਂ ਇਹ ਮੈਂ ਕੀਤਾ ਹੈ, ਮੈਂ ਨਹੀਂ ਮਿਹਨਤ ਕੀਤੀ, ਔਰ ਉਹ ਜਦੋਂ ਹੋ ਗਿਆ ਰੱਬ ਦੀ ਮਰਜ਼ੀ ਹੋਏਗੀ, ਇਹ ਨਹੀਂ ਹੁੰਦਾ।
ਸਹੀ ਹੈ। ਅੱਛਾ, ਸਟ੍ਰੈਸ ਤੇ ਡਿਪਰੈਸ਼ਨ 'ਚ ਵੀ ਫਰਕ ਹੈ?
ਬਿਲਕੁਲ ਹੈ। ਸਟ੍ਰੈਸ ਜਿਹੜੀ ਹੈ ਸਟਾਰਟ ਹੈ, ਡਿਪਰੈਸ਼ਨ ਸੈਚੂਰੇਸ਼ਨ ਹੈ। ਸਟ੍ਰੈਸ ਤੇ ਹਰੇਕ ਨੂੰ ਹੁੰਦੀ ਹੈ ਨਾ ਭਾਈ, ਕੁਝ ਵੀ ਕਰਨੀ ਹੋ ਰਿਹਾ, ਐਈਓ ਕੰਟੀਨਿਊ ਦਿਨ ਰਾਤ ਚੱਲ ਜਾਏ, ਡਿਪਰੈਸ਼ਨ ਵਿੱਚ ਕਨਵਰਟ ਹੋ ਜਾਏਗਾ।
ਤੁਹਾਨੂੰ ਸਟ੍ਰੈਸ ਹੁੰਦਾ?
ਜ਼ੀਰੋ ਹੈ। ਮੈਂ ਕਹਾਂ ਆਪਣੇ ਅਨੁਭਵ ਤੋਂ, before coming public 4000 lecture on record, Har line ਮੇਰਾ ਅਨੁਭਵ ਹੈ। ਬੱਚੇ, ਪਰਿਵਾਰ, ਸੰਸਾਰ, ਬਿਜ਼ਨਸ ਕਰਦੇ ਸੀ, ਕੁਛ ਛੱਡੇ। ਇਸ ਲਈ ਕੋਈ ਇਹੋ ਜਿਹੀ ਚੀਜ਼ ਨਹੀਂ ਕਿ ਜੋ ਸੰਤ ਤੋਂ ਮੈਚ ਕਰਾਏ। ਦੁਨੀਆ ਨੂੰ ਦਿਖਾਣਾ ਚਾਹੁੰਦੇ ਸੀ, ਦੇਖ ਭਾਈ ਤੇਰੇ ਵਰਗੇ ਹੀ ਹੈਗੇ ਆ, ਕੁਛ ਨਹੀਂ ਛੱਡਿਆ ਕਿ ਹਿਮਾਲਿਆ ਜਾਣਾ ਹੈ, ਖਾਣਾ ਛੱਡ ਦੋ ਨਾ। ਤੇ ਗੁਰੂ ਸਾਹਿਬ ਦੀ ਜਿਹੜੀ ਬਾਣੀ, ਮੈਂ ਇਸ ਲਈ ਕਹਿੰਦਾ ਕਿ ਭਾਈ ਖਿਲੰਦੀਆਂ ਹਸੰਦੀਆਂ, ਕੋਈ ਛੱਡਣਾ ਨਹੀਂ ਹੈ। ਗ੍ਰਸਤੀ ਸੰਨਿਆਸ ਜਾਂਦੇ ਸੀ, ਵਾਪਸ ਘਰ ਆ ਜਾਂਦੇ ਸੀਗੇ। ਤੇ ਇਸ ਲਈ ਸਮਝਣਾ ਹੈ, ਐਕਟਰ ਬਣ ਗਿਆ ਨਾ, ਪਿਓ ਵੀ ਦਾ ਐਕਟਿੰਗ ਕਰਦਾ, ਪਤੀ ਦੀ ਐਕਟਿੰਗ ਕਰਦਾ, ਬਿਜ਼ਨਸਮੈਨ ਦੀ ਵੀ ਐਕਟਿੰਗ ਕਰਦਾ, ਤੇ ਅੰਦਰ ਜ਼ੀਰੋ। ਤੁਹਾਡੇ ਨਾਲ ਆ, ਇਹ ਤੁਹਾਡੇ ਨਾਲ ਨਹੀਂ ਆ ਮੈਂ, not attached to anything out. ਹਾਂ, ਬਾਹਰ ਸਭ ਰੋਲ ਕਰ ਰਿਹਾ।
ਫਿਰ ਡਿਟੈਚਮੈਂਟ ਕਿੱਦਾਂ ਰੱਖੇ? ਪਿਆਰ ਤੇ ਹੋ ਹੀ ਜਾਂਦਾ, ਮੇਰਾ ਬੱਚਾ ਹੋਊਗਾ, ਮੈਨੂੰ ਉਹਦੇ ਨਾਲ ਪਿਆਰ ਹੋ ਜਾਊਗਾ।
ਦੇਖੋ, ਬਚਪਨ ਜਦੋਂ ਹੋਇਆ, ਪੈਦਾ ਹੋਏ, ਮਾਂ ਨੇ ਪਹਿਲੇ ਕਿਹਾ ਮੈਂ ਤੇਰੀ ਮਾਂ, ਪਿਓ ਨੇ ਮੈਂ ਤੇਰਾ ਪਿਓ, ਮੈਂ ਫਿਰ ਆਇਆ ਮੇਰਾ ਭਾਈ, ਮੇਰੀ ਬਹਿਨ, ਫਿਰ ਮੇਰਾ ਘਰ, ਮੇਰੀ ਗੱਡੀ। ਇਹ ਮੈਂ ਮੇਰਾ ਜੋ ਹੈ ਨਾ, ਬਚਪਨ ਤੋਂ ਅੰਦਰ ਘਰ ਕਰ ਗਿਆ ਹੈ। ਮੇਰਾ ਆਫਿਸ, ਮੈਂ ਆਫੀਸਰ, ਮੈਂ ਐਡੀਟਰ, ਇਹ ਅੰਦਰ ਚਲਾ ਗਿਆ ਨਾ। ਹੁਣ ਇੰਨੇ ਸਾਲ ਜਿਹੜੇ ਨਿਕਲ ਗਏ, ਹਉਮੈ ਅੰਦਰ ਚਲੀ ਗਈ, ਉਹਨੂੰ ਬਾਹਰ ਨਿਕਾਲਣ ਲਈ ਗਿਆਨ ਲੈਣਾ ਪਊਗਾ ਨਾ। ਸਿਰਫ ਅਸੀਂ ਕਹੀਏ ਕਿ ਸਿਰਫ ਪੜ੍ਹਦੇ ਰਹੀਏ, ਸਮਝੀਏ ਨਹੀਂ, ਚਿੰਤਨ ਨਾ ਕਰੀਏ, ਮਨ ਦੀ ਸਥਿਤੀ ਕਿੱਧਰੋਂ ਆਊਗੀ? ਇੰਨਾ ਅਗਿਆਨ ਅੰਦਰ ਚਲਾ ਗਿਆ। ਸਿਰ ਉਹ ਕਹਿੰਦੇ ਨਾ ਗੁਰੂ ਸਾਹਿਬ, ਤੇਰਾ ਹੈ ਕੀ ਹੈ ਤੇ ਦੱਸ। ਚੋਰ, ਅਸੰਖ ਚੋਰ ਹਰਾਮਖੋਰ। ਚੋਰ ਕਿਹਨੂੰ ਕਿਹਾ?
ਤੇਰਾ ਹੈ ਕੀ ਇਹ ਸਰੀਰ ਵਿੱਚ? ਇਹ ਸਰੀਰ ਮੇਰਾ, ਇਹਦੇ ਜੋ ਮਿਲਿਆ ਮੇਰਾ ਹੈ ਨਾ, ਫਿਰ ਤੂੰ ਕਿਵੇਂ ਕਹਿ ਰਿਹਾ ਮੇਰਾ ਹੈ? ਤੇ ਕਿਉਂਕਿ ਜਨਮ ਤੋਂ ਹੋਸ਼ ਸੰਭਾਲਿਆ, ਸਾਨੂੰ ਇਹੀਓ ਸਿਖਾਵਣ ਦਿੱਤੀ ਗਈ ਅਗਿਆਨ ਦੀ। ਤੇ ਹੁਣ ਗਲਤੀ ਹੋ ਗਈ ਨਾ। ਗੁਰੂ ਸਾਹਿਬ ਨੇ ਇੱਥੇ ਕੀ ਹੋਇਆ, ਐਸੀ ਸਿਖਾਵਣ ਨੂੰ ਅੰਦਰ ਹੈ ਨਹੀਂ। ਪਹਿਲੇ ਵੀ ਤਨ ਮਨ ਧਨ ਤੁਝ ਕੋ ਅਰਪਣ ਕਿਆ ਲਾਗੇ ਮੇਰਾ। ਉਹ ਕਹਿੰਦੇ ਜੋ ਪੰਡਿਤ ਜੀ ਤਨ ਦਿੱਤਾ ਨਹੀਂ, ਰੋ ਰਿਹਾ ਬੰਦਾ ਬਾਹਰ ਜਾ ਕੇ, ਝੂਠ ਬੋਲ ਰਿਹਾ ਹੈ ਮੂਰਤੀ ਦੇ ਅੱਗੇ, ਧਨ ਚਲਾ ਗਿਆ, ਰੋ ਰਿਹਾ ਹੈ। ਜਦੋਂ ਦੇ ਹੀ ਦਿੱਤਾ ਤੇ ਫਿਰ ਸਮਝ ਗਿਆ ਨਾ ਬਈ ਤੇਰਾ ਹੈ, ਮੈਂ ਨਹੀਂ ਅਰਪਣ ਕਰਤਾ। ਮਨ ਵਿੱਚ ਮਾਇਆ ਚਲਦੀ ਹੈ ਤੇ ਇਹ ਝੂਠ ਹੈ ਨਾ। ਗੁਰੂ ਸਾਹਿਬ ਨੇ ਦੇਖੋ ਸਾਹਮਣੇ ਕਿਹਾ ਤੇ ਉਹ ਸਮਝ ਆ ਗਈ। ਫਿਰ ਤੇਰਾ ਤੇਰਾ ਤੇ ਉੱਤੇ ਤਰਾਜੂ ਤੇਰਾ ਤੇ ਹੀ ਠਹਿਰ ਗਿਆ, ਸਭ ਤੇਰਾ, ਫਿਰ ਮੈਂ ਤਾਂ ਤੂੰ ਹੋ ਗਿਆ। ਤੇ ਅਗਿਆਨ ਲਿਆ ਜਨਮ। ਗੱਡੀ 20 ਕਿਲੋਮੀਟਰ ਅੱਗੇ ਚਲੇ ਜਾਓ ਨਾ ਗਲਤ, ਕਿਸੇ ਨੇ ਕਹਾ ਉਧਰ ਜਾਓ, ਯੂ ਟਰਨ ਫੜਾਕ ਲੈ ਲਓ, ਹੁਣ ਵਾਪਸ ਹੋਣਾ ਨਹੀਂ ਤਾਂ ਸੱਚਖੰਡ ਨਹੀਂ ਮਿਲੇਗਾ। ਗੁਰੂ ਸਾਹਿਬ ਕਹਿ ਰਹੇ ਅੰਦਰ ਹਉਮੈ ਹੈ ਨਾ ਕੁੜਿਆਰ, ਵਾਪਸ ਆਏਗਾ। ਅੱਜ 500 ਸਾਲ ਹੋ ਗਏ, 80 ਸਾਲ ਦੀ ਉਮਰ ਲਗਾ ਲੈਂਦੇ ਆ, 6 ਵਾਰ ਮਰ ਕੇ ਪੈਦਾ ਹੋ ਗਏ, ਕਿਉਂ ਨਹੀਂ ਸੱਚਖੰਡ ਮਿਲੇ? ਫੋਟੋ ਦੇਖ ਕੇ ਕਿਸੇ ਨੂੰ ਮਿਲਣ ਦਾ ਮਨ ਕਰਦਾ ਹੈ? ਜਿੰਦਾ ਗੁਰੂ ਸਾਹਿਬ ਨਾਲ ਪ੍ਰੇਮ ਹੈ, ਢਾਈ ਅੱਖਰ ਪ੍ਰੇਮ ਕੇ, ਚਲੋ ਕ੍ਰਿਸ਼ਨ ਕਹਿ ਲੋ, ਬੁੱਧ ਮਹਾਵੀਰ ਕਹਿ ਲੋ, ਜੀਸਸ ਕਹਿ ਲੋ, ਇਹ ਤੇ ਅਲੱਗ ਅਲੱਗ ਨਦੀਆਂ ਨੇ, ਸਾਗਰ ਤੇ ਇੱਕ ਹੀ ਹੈ। ਇੱਕ ਓੰਕਾਰ ਸਤਨਾਮ ਸਭ ਕਾ ਮਾਲਿਕ ਹੈ, ਗੋਡ is one, ਇੱਕ ਹੀ ਅੱਲਾ, ਅਦਵੈਤ। ਪਰ ਸਮਝਣਾ ਨਹੀਂ ਹੈ। ਟਮਾਟਰ ਵੀ ਲੈਣਾ, ਤਿੰਨ ਖਰਾਬ ਹੋਣਾ, ਇਹ ਕੀ ਦੇ ਰਹੇ ਹੈ? ਜੀਵਨ ਦਾ ਗਿਆਨ ਨਹੀਂ, ਇੰਸਟਰੂਮੈਂਟ ਦਾ ਗਿਆਨ ਨਹੀਂ, ਅਮੁੱਲ ਖਜ਼ਾਨਾ। ਇਹ ਸਮਝ ਆ ਗਈ ਮੈਨੂੰ, ਮੌਜ ਆ ਗਈ। ਇਹੀਓ 10 ਸਾਰੇ ਮੇਰੇ ਜਿੰਨੀ ਸੰਗ ਹੈ ਸਭ ਨੇ ਸਮਝਿਆ। ਤਾਂ ਫਿਰ ਪਿਛਲੇ ਸਾਲ ਹੈਪੀਨੈਸ ਗਾਰੰਟੀਡ 5-6 ਬਾਰ ਐਸੋਸੀਏਸ਼ਨ ਇੰਡੀਆ ਦੀ ਹੋਇਆ, ਦਸੀਆਂ ਯੂਨੀਵਰਸਿਟੀਆਂ ਦੇ ਅੰਦਰ ਹੋਇਆ, ਵੱਡੇ ਹਸਪੀਟਲ ਏਮਸ ਰਿਸਰਚ ਮੈਂ ਕਰ ਲਓ ਭਾਈ ਰਿਸਰਚ ਥੋੜੀ ਜੀ, ਤਿੰਨ ਵਾਰ ਮਿਲ ਗਿਆ ਪੈਨਲ ਨੂੰ। ਕੁਛ ਲੈ ਕੇ ਆਏ ਯਾਰ, ਕੁਛ ਵੀ ਨਹੀਂ ਕਰਨਾ, ਕੁਛ ਛੱਡਣਾ ਨਹੀਂ ਹੈ, ਮੌਜ ਲਓ, ਤੁਸੀਂ ਮੰਗਿਆ ਸੀ ਮੌਜ ਲਓ, ਛੱਡਣਾ ਥੋੜੀ ਹੈ।
ਅੱਛਾ, ਮੈਂ ਪਿੱਛੇ ਜਿਹੇ ਨਾ ਪੜ੍ਹਦਾ ਸੀਗਾ, ਕੋਈ ਉਹ ਹੈਪੀਐਸਟ ਬੰਦਾ ਸੀਗਾ, ਕਹਿੰਦਾ ਮੇਰਾ ਡੋਪਾਮਾਈਨ ਬਹੁਤ ਪੀਕ ਤੇ ਆ। ਤੇ ਜਦੋਂ ਰਿਸਰਚ ਕੀਤੀ ਤੇ ਉਹ ਪਤਾ ਲੱਗਿਆ ਵੀ ਜਿਵੇਂ ਤੁਸੀਂ ਕਹਿੰਦੇ ਆ ਕਿ ਵਾਕਈ ਉਹ ਐਕਟਿੰਗ ਕਰ ਰਿਹਾ, ਹਰ ਚੀਜ਼ ਦੀ ਐਕਟਿੰਗ ਕਰ ਰਿਹਾ। ਪਰ ਆਮ ਲੋਕਾਂ ਨੂੰ ਸਮਝਾਉਣਾ ਕਿੰਨਾ ਕੁ ਔਖਾ ਆ ਲੱਗਦਾ? ਜੋ ਤੁਸੀਂ ਸੈਮੀਨਾਰ ਕਰਦੇ ਹੋ, ਤੁਹਾਡੇ ਕੋਲੇ ਤੁਸੀਂ ਕਹਿੰਦੇ ਬਜ਼ੁਰਗ ਵੀ ਆਉਂਦੇ, ਬੱਚੇ ਵੀ ਆਉਂਦੇ ਆ, ਉਹਨਾਂ ਨੂੰ ਕਿੱਦਾਂ ਕਨਵਿੰਸ ਕਰਦੇ ਹੋ ਵੀ ਇਹ ਤਾਂ ਇੰਸਟਰੂਮੈਂਟ ਆ, ਇਹਨੇ ਛੱਡੇ ਜਾਣਾ ਸਾਨੂੰ ਕਿਸੇ ਦਿਨ, ਕਿਉਂਕਿ ਅਸੀਂ ਸਾਰੇ ਡਿਜ਼ਾਇਰਾਂ ਦੇ ਨਾਲ ਭਰੇ ਹੋਏ ਆ।
ਪਿਛਲੇ 3 ਮਹੀਨੇ ਤੋਂ ਮੈਂ ਤਿੰਨ ਵਾਰ ਏਮਸ ਦਿੱਲੀ ਗਿਆ, ਟੌਪ ਦੇ 15 ਡਾਕਟਰ ਨਾਲ ਤਿੰਨ ਪੈਨਲ ਦੇ ਅੰਦਰ ਡਿਸਕਸ਼ਨ ਹੋਇਆ, ਠੀਕ ਹੈ, YouTube ਤੇ ਵੀ ਆਇਆ ਹੋਇਆ। ਮੈਂ ਆਉਣ ਦੇ ਟਾਈਮ ਕਹਿਣਾ, ਸੁਣੋ ਮਹਾਰਾਜ, 1000 ਲੋਕ ਆ ਰਹੇ ਨੇ, ਰਿਸਰਚ ਕਰ ਲਓ, 16 ਸਾਲ ਪਹਿਲੇ ਰਿਸਰਚ ਕੀਤੀ ਸੀ, ਅੱਧੀ ਹਸਪੀਟਲ ਦੀ ਲੋਕ ਹਟ ਜਾਣਗੇ। ਯੂਨੀਵਰਸਿਟੀ ਗਿਆ, ਬੁਲਾਇਆ ਸਾਰਿਆਂ ਨੂੰ, ਇਨਵੀਟੇਸ਼ਨ ਦਿੱਤਾ ਹੈ, ਲਵਲੀ ਪ੍ਰੋਫੈਸ਼ਨਲ, NIT ਹੈ, ਸੀਟੀ ਯੂਨੀਵਰਸਿਟੀ ਹੋ ਗਿਆ, ਇਨਵੀਟੇਸ਼ਨ ਦਿੱਤੇ ਨੇ, ਸੈਂਟ ਜ਼ੇਵੀਅਰ ਯੂਨੀਵਰਸਿਟੀ, ਆ ਜਾਓ ਯਾਰ ਦੇਖ ਲਓ।
ਨਾ। ਦੇਖ ਲਓ ਭਾਈ, ਮੇਰੇ ਕੋਲ ਆਇਆ ਇੱਕ ਡਾਕੂਮੈਂਟਰੀ ਬਣਾਉਣ ਲਈ, ਉਹਨਾਂ ਕਹਾ ਅਸੀਂ ਦੇਖਾਂਗੇ। ਚਾਰ ਆਏ, ਮੈਨੂੰ ਆ ਕਹਿੰਦੇ, ਕਿਹਨੂੰ ਪੁੱਛੀਏ ਅਸੀਂ? ਮੈਂ ਆਸਕ ਐਨੀਵਨ, 10 ਸਾਲ ਦੇ ਬੱਚੇ ਤੋਂ 80 ਸਾਲ ਦਾਦੀ ਸਾਹਮਣੇ ਹੈ ਜੀ, ਓਪਨ। ਕਿਉਂ 16 ਸਾਲ ਹੈ ਕਿਸੇ ਚੈਨਲ ਤੇ ਨਹੀਂ? ਚਾਰ ਵਾਰ ਆਲ ਇੰਡੀਆ ਰੇਡੀਓ ਜ਼ਰੂਰ ਗਿਆ, ਆਈਡੀ ਨਹੀਂ ਦਿੱਤਾ, ਨੋ ਪਬਲਿਕ। ਆਓ ਨਾ, ਦੇਖੋ ਨਾ, ਮੈਨੂੰ ਪਤਾ ਸੀ ਦੁਨੀਆ ਪੁੱਛੇਗੀ ਕਿਵੇਂ। ਦੇਖੋ, ਅੱਜ 17 ਸਾਲ ਇੱਕ ਜਣਾ ਨਹੀਂ ਆਇਆ, ਮੈਨੂੰ ਜਿੰਦਾ ਰੱਬ ਨਾਲ ਮਿਲਾ ਦੇ, ਜਿੰਦਾ ਗੁਰੂ ਨਾਨਕ ਨਾਲ, ਜਿੰਦਾ ਕ੍ਰਿਸ਼ਨ ਨਾਲ, ਜਿੰਦਾ ਬੁੱਧ ਨਾਲ। ਪਰ ਅੱਜ ਮੈਨੂੰ ਜੇ ਕ੍ਰੀਏਟ ਕਰੇ ਨੇ ਇਹਨੇ, ਉਹਨਾਂ ਨੂੰ ਪੁੱਛੋਗੇ ਨਾ, ਇੱਕ ਬੰਗਲਾ ਦਿੰਦੇ ਆ, ਇੱਕ ਮਰਸੀਡੀਜ਼, 1 ਕਰੋੜ ਰੁਪਇਆ, ਇੱਕ ਤਰਫ ਗੁਰੂ ਨਾਨਕ ਦੇਵ ਜਿੰਦਾ, ਕ੍ਰਿਸ਼ਨ ਜਿੰਦਾ। ਇਹ ਚਾਹੀਦਾ ਤੇ ਇਹ ਨਹੀਂ ਮਿਲੇਗਾ। ਬੋਲੋ ਕੀ ਚਾਹੀਦਾ ਹੈ? ਸਭ ਰੱਬ ਨੂੰ ਟਿਕ ਮਾਰਨਗੇ।
ਅੱਛਾ।
ਯੈਸ, ਹਜ਼ਾਰਾਂ ਲੱਖਾਂ ਦੇ ਅੰਦਰ ਤੱਕ ਅਸੀਂ ਪਰਮਾਤਮਾ ਦੀ ਪਿਆਸ ਪਹੁੰਚਾਈ। ਜਿਹੜੇ ਸਾਰੇ ਕਹਿ ਰਹੇ ਰਾਮ, ਕ੍ਰਿਸ਼ਨ, ਬੁੱਧ, ਮਹਾਵੀਰ, ਜੀਸਸ, ਮੁਹੰਮਦ, ਕਬੀਰ, ਫਰੀਦ, ਗੁਰੂ ਨਾਨਕ ਦੇਵ, ਰਾਮ ਪਰਮਹੰਸ, ਸਾਈਂ ਬਾਬਾ, ਮੀਰਾ, ਸਹਿਜੋ, ਲੱਲਾ, ਲੌਜੀ, ਸਿਕਿਉਰਿਟੀ, ਸਭ ਇਹੋ ਕਹਿੰਦੇ ਯਾਰ ਰੱਬ ਨੂੰ ਪਾਣਾ ਹੈ। ਫਾਈਨਲ ਇਵੋਲੂਸ਼ਨ, 99% DNA ਮਿਲਦਾ ਬੰਦਰ ਬੰਦਰੀ ਨਾਲ। ਫਾਈਨਲ ਇਵੋਲੂਸ਼ਨ ਇਹਨਾਂ ਨੇ ਦੱਸਿਆ ਰੱਬ ਪਾਣਾ ਹੈ, ਨਹੀਂ ਤਾਂ ਫਿਰ ਆ ਜਾਏਗਾ ਲੱਖ 84 ਵਿੱਚ।
ਅੱਛਾ, ਤੁਹਾਡੀ ਸਵੇਰ ਦੀ ਰੂਟੀਨ ਕੀ ਹੈ? ਮਤਲਬ ਜੇ ਤੁਸੀਂ ਵਧੀਆ ਰਹਿਣਾ ਹੈ, ਡਿਪਰੈਸ਼ਨ ਤੋਂ ਦੂਰ ਰਹਿਣਾ, ਤੇ ਸਵੇਰ ਦੀ ਰੂਟੀਨ ਕੀ ਹੋਣੀ ਚਾਹੀਦੀ ਹੈ?
24 ਘੰਟੇ ਰੱਬ। ਮੇਰੇ ਲਈ ਪੁੱਛ ਰਹੇ ਹੋ?
ਹਾਂ, ਤੁਹਾਡੀ।
24 ਆਵਰਸ ਰੱਬ। ਮੈਂ 2007 ਵਿੱਚ ਮੈਨੂੰ ਅਨੁਭਵ ਹੋਇਆ ਸੀਗਾ ਜੀਵਨ ਦਾ। 9 ਦਿਨ ਆਪਣੇ ਵੀ ਸੀਗਾ 35 ਲੋਕਾਂ ਦੇ ਵਿੱਚ। ਮੇਰੀ ਹਰ ਲਾਈਨ ਤੁਹਾਨੂੰ ਮਿਲੇਗੀ ਵਿਦ ਗਾ ਵਿਟਨੈਸਿੰਗ। ਤੇ ਅੰਦਰ ਹੀ ਸੀ। 10ਵੇਂ ਦਿਨ ਜਦੋਂ ਬਾਹਰ ਆਏ ਨਾ, 9ਵੇਂ ਦਿਨ, ਤੇ ਇਹ ਸਰੀਰ ਜਿਵੇਂ ਸਾਂਪ ਕੈਂਚਲੀ ਛੱਡਦੇ ਨੇ, ਉਹ ਰਾਜੇਸ਼ ਕੁਮਾਰ ਉਤਰ ਗਿਆ, ਜਲ ਗਈ ਚਿਤਾ।
ਕੁੰਜ ਲੱਥੀ ਤੁਹਾਡੇ?
ਹੂੰ।
ਕੁੰਜ ਲੱਥ ਗਈ ਜਿਵੇਂ ਕਹਿੰਦੇ?
ਹਾਂ, ਕੁੰਜ ਲੱਥ ਗਈ। ਆਇਆ ਤੇ ਉਹ ਤੇ ਹੈ ਹੀ ਨਹੀਂ। Life totally change, 180 out of phase. ਫਿਰ ਜੋ ਮਿਲਿਆ ਉਹ ਵੰਡਦੇ ਚਲੇ ਗਏ, ਵੰਡਦੇ ਵੰਡਦੇ ਹਜ਼ਾਰਾਂ ਤੋਂ ਲੱਖਾਂ ਤੱਕ ਪਹੁੰਚ ਗਏ। ਫਿਰ ਮੈਂ 2008 ਦੇ ਅੰਦਰ ਕਬੀਰ ਦੀ ਇੱਕ ਲਾਈਨ, ਅਸੀਂ ਦੋਹਾ ਤੇ ਰਟਿਆ ਨਾ, ਗੁਰੂ ਜੀ ਨੇ ਅਗਰ ਉਸ ਟਾਈਮ ਸਮਝਾ ਦਿੱਤਾ, ਆਤਮਾ ਅਮਰ ਹੈ, ਇੱਕ ਨੰਬਰ ਲਈ ਪੜ੍ਹਦੇ ਸੀ, ਉਹ ਗਲਤੀ ਨਾਲ ਹੀ ਲੱਗ ਗਿਆ ਮੇਰਾ ਤੇ ਮੋਰਟਲ ਹੈ। ਦੱਸ ਤਾਂ ਹੁੰਦਾ ਕਿ ਯਾਰ ਇਹ ਕੀ ਹੈਗਾ। ਫਿਰ ਉਸ ਟਾਈਮ ਪੜ੍ਹਿਆ, ਘੜੀ ਇਕ ਬਿਸਰੂ ਰਾਮ ਕੋ ਤੋ ਬ੍ਰਹਮ ਹੱਤਿਆ ਮੋਹਿ ਹੋਏ, ਐਸਾ ਕਠਿਨ ਵਰਤ ਲੈ ਜੀਓ ਲੈ ਨਾ ਸਕੇ ਕੋਏ। ਮੈਂ ਪਤਾ ਕੀ ਕਿਹਾ? ਘੜੀ ਇਕ ਬਿਸਰੂ ਉਸਕੋ, ਜੀਵਨ ਖਤਮ ਹੋ ਜਾਏ, ਲੱਖ 84 ਨਹੀਂ, ਕਦੀ ਇਨਸਾਨ ਦਾ ਚੋਲਾ ਹੀ ਨਾ ਦੇਈਂ। ਫਿਰ ਮੈਂ ਕੀ ਕਿਹਾ? ਕਬ ਕਰੂੰ ਤੇਰੀ ਪੂਜਾ ਤੂੰ ਭੇਜਤਾ, 24 ਘੰਟੇ ਰੱਬ ਹੀ ਚੱਲਦਾ ਹੈ। ਕਿਸੇ ਨੇ ਮੈਨੂੰ ਕਿਹਾ ਕਿ ਤੁਸੀਂ ਦੱਸੋ ਕੀ ਮਿਲਿਆ ਹੈ? ਤੇ ਮੈਂ ਹਮੇਸ਼ਾ ਆਪਣੇ ਬੱਚੇ ਜਿਹੜੇ ਹਜ਼ਾਰ ਲੋਕ ਐਗਜ਼ਾਮਪਲ ਪਤਾ ਕੀ ਦੇਣਾ? ਇੱਕ ਦਿਨ ਮੈਂ ਬੈਠਾ ਸੀ, ਅੱਖ ਬੰਦ ਕਰਕੇ ਆਇਆ, ਸਾਰੀ ਦੁਨੀਆ ਦੀ ਦੌਲਤ ਤੇਰੀ, ਦੁਨੀਆ ਦੀ ਸਭ ਤੋਂ ਉੱਚੀ ਕੁਰਸੀ ਤੈਨੂੰ ਬਿਠਾਉਂਦੇ, ਸਾਰੀ ਦੁਨੀਆ ਦਾ ਆਕਰਸ਼ਣ ਤੇਰੀ ਚਰਨਾਂ 'ਚ, ਪੁਰਾਣਾ ਰਾਜੇਸ਼ ਬਣ ਜਾ। ਉਹ 13 ਘੰਟੇ ਫੋਨ ਨਾਨ ਸਟਾਪ, ਏਅਰਲਾਈਨਸ ਆਪਣੀ ਹੋਏਗੀ, ਬਣ ਜਾ। ਨੋ, ਫਿਰ ਮੈਂ ਹੋਸ਼ ਦੇ ਅੰਦਰ ਦੇਖਿਆ, ਹੋਸ਼, ਕੌਨਸ਼ੀਅਸ, ਯਾਰ ਇਹ ਰੀਅਲ ਹੈ। ਯੈਸ, ਯੈਸ। ਫਿਰ ਇੱਕ ਦਿਨ ਆਇਆ ਕਿ ਅਗਰ ਕੋਈ ਕਹਿਣਾ ਖਾਣਾ ਪੀਣਾ ਦਾ ਹਟਾ ਦੋ, ਕਮਰਾ ਬੰਦ ਕਰੋ, ਬੋਲ 24 ਘੰਟੇ ਪੁਰਾਣਾ ਰਾਜੀ, ਸਿਰਫ 24 ਘੰਟੇ ਲਈ ਬਣ ਜਾ, ਸਭ ਕੁਝ ਤੇਰਾ, ਨਹੀਂ ਤਾਂ ਮਰ ਜਾਏਗਾ। ਫਿਰ ਪਤਾ ਕੀ ਹੈ? ਨੋ। ਇਹ ਮਿਲਿਆ, ਇਹ ਸਾਰਿਆਂ ਨੂੰ ਦੱਸਦਾ।
ਦੁੱਖ ਕੀ ਹੈ?
ਦੁੱਖ ਇਹੀ ਹੈ ਕਿ ਆਪਣੀ ਮੈਂ ਨੂੰ ਪਕੜ ਕੇ ਅੰਦਰ ਬੈਠੇ ਹੋ। ਦੁੱਖ ਤੂੰ create, you are the creator. ਅੱਜ ਹੁਣੇ ਬੇਟਾ ਜਾ ਰਿਹਾ, ਫਲਾਈਟ ਪਕੜਿਆ, ਠੀਕ ਹੈ, ਮੈਂ ਖਾ ਰਿਹਾ ਬੜੀ ਅੱਛੀ ਸ਼ਾਹੀ ਪਨੀਰ ਬਿਰਿਆਨੀ, ਉਹ ਸਵਾਦ ਬਣਾਇਆ ਭਾਈ। ਉਸੇ ਟਾਈਮ ਫੋਨ ਆਉਂਦਾ, ਟੀਵੀ ਦੇ ਸਾਹਮਣੇ ਦੇਖ, ਫਲਾਈਟ ਕ੍ਰੈਸ਼ਡ, ਸਾਰੇ ਮਰ ਗਏ। ਜ਼ੁਬਾਨ ਤੇ ਸਵਾਦ ਰਹੇਗਾ ਤੂੰ? ਅੱਧੇ ਘੰਟੇ ਬਾਅਦ ਬੇਟੇ ਦਾ ਫੋਨ ਆ ਜਾਂਦਾ, ਪਾਪਾ ਉਹੀ ਫਲਾਈਟ ਮਿਸ ਹੋ ਗਈ, ਟ੍ਰੈਫਿਕ ਬਹੁਤ ਸੀਗਾ। ਹਾਂ, ਵੈਸੇ ਗਾਲਾਂ ਦਿੰਦੇ, ਅੱਛਾ ਹੋ ਗਿਆ। ਕਿੱਥੇ ਹੁਣ? ਮੈਂ ਵਾਪਸ ਆ ਰਿਹਾ। ਘਰ ਆਂਦਾ, ਓਏ ਉਹ ਬਿਰਿਆਨੀ ਗਰਮ ਕਰਕੇ ਦੇ। ਉਹਨੇ ਕਿਹਾ ਮੈਂ ਵੀ ਖਾਣਾ ਨਹੀਂ ਖਾਇਆ। ਫਿਰ ਉਹ ਸਵਾਦ ਆ ਰਿਹਾ। ਸਵਾਦ ਕਿੱਧਰ ਹੈ? ਅੰਦਰ ਹੈ, ਬਾਹਰ ਹੈ? ਮੈਂ, ਮੇਰਾ, ਹਉਮੈ, ਅੰਦਰੋਂ ਹਉਮੈ ਹੈ ਤੇ ਸਵਾਦ ਖਰਾਬ ਹੈ। ਦੁੱਖ, you are the creator.
ਪਰ ਠੀਕ ਹੈ, ਤੁਸੀਂ ਆਪਦਿਆਂ ਦੀ ਪਰਵਾਹ ਕਰਦੇ ਹੋ ਤਾਂ ਫਿਰ ਇਹ ਮਾੜੀ ਗੱਲ ਹੈ?
ਹੂੰ।
ਆਪਦਿਆਂ ਦੀ ਪਰਵਾਹ ਕਰਦੇ
ਕਰੋ ਨਾ, ਡਿਊਟੀ ਹੈ। ਸ਼ਾਹਰੁਖ ਖਾਨ ਰੋਲ ਕਰਦਾ, ਅਮਿਤਾਭ ਬੱਚਨ ਰੋਲ ਕਰਦਾ, ਬੜਾ ਪਰਵਾਹ ਕਰ ਰਿਹਾ ਹੁੰਦਾ ਹੈ। ਪਰ ਕਿ ਇਹੀ ਬੱਚੇ ਨੇ, ਗੁਰੂ ਸਾਹਿਬ, ਕ੍ਰਿਸ਼ਨ ਭਗਵਾਨ, ਸਾਰੇ ਕਹਿ ਰਹੇ ਨੇ, ਤੇਰੇ ਲੱਖੋਂ ਜਨਮ ਹੋ ਗਏ, ਤੇਰੇ ਕਰੋੜੋਂ ਬੱਚੇ ਪਹਿਲੇ ਹੋ ਗਏ, ਕਰੋੜੋਂ ਮਾਂ ਪਿਓ ਹੋ ਗਏ, ਕਰੋੜੋਂ ਪਤੀ ਪਤਨੀ ਹੋ ਗਏ, ਤੂੰ ਭਿਖਾਰੀ ਬਣਿਆ, ਸ਼ਾਹੂਕਾਰ ਬਣਿਆ, ਚਪੜਾਸੀ ਬਣਿਆ, ਮਿਨਿਸਟਰ ਬਣਿਆ। ਤੈਨੂੰ ਪਤਾ ਹੈ? ਤੂੰ ਨਹੀਂ ਜਾਣਤਾ ਅਰਜੁਨ, ਮੈਂ ਸਭ ਜਾਣਤਾ ਹੂੰ। ਗੁਰੂ ਸਾਹਿਬ ਵੀ ਕਹਿ ਰਹੇ ਨੇ, ਪਤਾ ਹੈ ਤੈਨੂੰ ਕੀ ਹੈਗਾ? ਸਮਝ ਆਏ ਨਾ? ਖੇਲ ਹੈ ਨਾ ਭਾਈ, ਐਕਟਰ ਐਕਟਰ ਕਿਹਨੂੰ ਰੋਗੇ? ਅੱਜ ਪੁਰਾਣੀ ਯਾਦਾਸ਼ਤ ਆ ਜਾਏ ਨਾ, ਪਤਾ ਲੱਗਾ ਕਿ ਲੋ ਜੀ, ਇਹ ਜਲੰਧਰ ਦੇ ਅੰਦਰ ਹੀ ਮੇਰੇ 1000 ਬੱਚੇ ਨੂੰ ਭੀਖ ਮੰਗ ਰਹੇ, ਉਹ ਵੀ ਮੇਰਾ ਹੀ ਹੈ, ਉਹ ਮੇਰੀ ਵਾਈਫ ਹੈ, ਕੀ ਕਰਾਂਗੇ?
ਦੇਖੋ, ਪੁਰਾਣੇ ਜਨਮ ਤਾਂ ਕਿਸੇ ਨੇ ਦੇਖਿਆ ਨਹੀਂ। ਹੁਣ ਇਹ ਨਵਾਂ ਜਨਮ ਹੈ, ਨਵਾਂ ਨਕੋਰ। ਇਹਦੇ ਵਿੱਚ ਤਾਂ ਜਿਹੜੇ ਸਾਡੇ ਸਾਕ ਸੰਬੰਧੀ ਹੈ, ਇੱਕ ਬੰਨੇ ਤਾਂ ਅਸੀਂ ਗ੍ਰਹਿਸਤ ਨੂੰ ਪ੍ਰਮੋਟ ਕਰ ਰਹੇ ਹਾਂ, ਦੂਸਰੇ ਬੰਨੇ ਅਸੀਂ ਕਹਿੰਦੇ ਐਕਟਿੰਗ ਕਰਨੀ ਹੈ। ਬਹੁਤ ਔਖਾ ਆ। ਜਿਵੇਂ ਤੁਸੀਂ ਦੱਸਿਆ ਵੀ ਕਿਸੇ ਦਾ ਮੁੰਡੇ ਦੀ ਬੱਚੇ ਨੂੰ ਵੈਸੇ ਮਰਨ ਕੀ, ਬੱਚੇ ਦੇ ਐਕਸੀਡੈਂਟ ਦੀ ਖਬਰ ਆ ਜਾਵੇ ਤਾਂ ਜ਼ਿੰਦਗੀ ਖਰਾਬ ਹੋ ਜਾਂਦੀ ਹੈ।
ਦੇਖੋ, ਸ਼੍ਰੀ ਰਾਮ ਨੂੰ ਮੰਨਦੇ ਹੋ, ਕ੍ਰਿਸ਼ਨ ਨੂੰ ਮੰਨਦੇ ਹੋ, ਗੁਰੂ ਨਾਨਕ ਦੇਵ ਨੂੰ ਮੰਨਦੇ ਹੋ, ਬੁੱਧ ਮਹਾਵੀਰ ਨੂੰ ਮੰਨਦੇ ਹੋ, ਕੋਈ ਸੀਗੇ ਲੋਕ, ਕਬੀਰ ਫਰੀਦ ਨੂੰ ਮੰਨਦੇ ਹੋ? ਅਗਰ ਮੰਨਦੇ ਹੋ ਤਾਂ ਉਹਨਾਂ ਦੇ ਗ੍ਰੰਥ 'ਚ ਇਹੀ ਲਿਖਿਆ ਭਾਈ, ਉਹ ਗਲਤੀ ਹੋ ਗਈ, ਸੁਧਾਰੋ ਨਾ। ਆਸਕਤੀ ਫਸਾ ਲਈ ਨਾ, ਅਟੈਚਮੈਂਟ ਚੂਕ ਹੋ ਗਈ ਨਾ, ਰੱਬ ਦਾ ਹੈ ਭਾਈ, ਸਿਰ ਦਾ ਵਾਲ ਪੈਦਾ ਕਰਕੇ ਦਿਖਾਓ, ਬੇਟਾ ਤੇਰਾ ਹੋ ਗਿਆ, ਬੇਟੀ ਤੇਰੀ ਹੋ ਗਈ। ਤੇ ਗਲਤੀ ਕਰ ਲਈ, ਫਿਰ ਉਹ ਤਾਂ ਕਿਹਾ ਅਸੰਖ ਚੋਰ, ਉਹ ਆਪਣਾ ਕੁਝ ਹੈ ਹੀ ਨਹੀਂ ਭਾਈ। ਹੁਣ ਸ਼ੂਟਿੰਗ ਕਰ ਰਿਹਾ ਸ਼ਾਹਰੁਖ ਖਾਨ, ਵੱਡਾ ਬੰਗਲਾ ਹੈ, ਮੇਰਾ ਹੈ? ਨਹੀਂ, ਜਾਣਾ ਹੈ ਬਾਹਰ। ਕਰਿਸ਼ਮਾ ਕਪੂਰ ਮੇਰੀ ਪਤਨੀ ਹੈ, ਘਰ ਦੇ ਅੰਦਰ ਗੌਰੀ ਖਾਨ ਨੇ ਕੀ ਹਾਲ ਬੁਰਾ ਕਰ ਦੇਣਾ ਹੈ। ਐਕਟਿੰਗ ਕਰ ਰਹੇ ਨਾ, ਸਮਝ ਆ ਗਈ ਨਾ, ਤੂੰ ਰੋਲ ਮੰਗਿਆ ਸੀ, ਇਹ ਮਿਲ ਗਿਆ, ਹੁਣ ਮੌਜ ਲੈ।
ਰੋਲ ਪੂਰਾ ਕਰ। ਫਕੀਰੀ ਦੇ ਅੰਦਰ ਵੀ ਮੌਜ ਲੈ ਕੇ ਚਲੇ ਗਏ। ਇਹੀਓ ਤੇ ਗ੍ਰੰਥ ਕਹਿ ਰਹੇ, ਹੋਰ ਕੀ ਕਹਿ ਰਿਹਾ ਹੈ? ਕੁਛ ਨਹੀਂ ਹੋਰ ਕਹਿ ਰਹੇ।
ਅੱਛਾ, ਅੱਜ ਕੱਲ੍ਹ ਦੇ ਫਕੀਰ ਜਿਹੜੇ ਨੇ ਬੜੇ ਮਾਡਰਨ ਹੋ ਗਏ, ਮਤਲਬ ਉਹਨਾਂ ਕੋਲੇ ਗੱਡੀ ਵੀ ਹੋਣੀ ਚਾਹੀਦੀ ਹੈ, ਸਭ ਕੁਝ ਹੋਣਾ ਚਾਹੀਦਾ। ਫਿਰ ਤਾਂ ਮੈਨੂੰ ਲੱਗਦਾ ਆਹ ਚੀਜ਼ਾਂ ਤਿਆਗ ਦੇਣੀਆਂ ਚਾਹੀਦੀਆਂ।
ਕਿਉਂ ਬਈ? ਹੁਣ ਮੈਂ ਗਿਆ ਸੀ ਇੱਕ ਵਾਰ ਰਿਸ਼ੀਕੇਸ਼। ਰਿਸ਼ੀਕੇਸ਼ ਗਿਆ ਤੇ ਕਿਸੇ ਨੇ ਮੈਨੂੰ ਕਿਹਾ, ਉਹਦਾ ਕਿਸੇ ਦਾ ਡਿਸਾਈਪਲ ਉਹ ਕਹਿੰਦਾ, ਮੇਰੇ ਗੁਰੂ ਜੀ ਕੋਲ ਜਿਹੜਾ ਮੋਬਾਈਲ ਬਲੈਕ ਉਹ ਵਾਲਾ ਯੂਜ਼ ਕਰਦੇ, ਛੋਟੇ ਵਾਲਾ, ਗੱਡੀ ਵੀ ਨਹੀਂ ਹੈ, ਏਸੀ ਵੀ ਯੂਜ਼ ਨਹੀਂ ਕਰਦੇ। ਮੈਂ ਭਾਈ ਨਹੀਂ ਕਮਾਇਆ ਹੋਏਗਾ। ਅਸੀਂ 1 ਰੁਪਇਆ ਕਿਸੇ ਤੋਂ ਨਹੀਂ ਲਿਆ ਅੱਜ ਤੱਕ। I pay from my pocket. ਮੈਂ ਭਾਈ ਜਦੋਂ ਗੱਡੀ ਨਹੀਂ ਸੀਗੀ, ਗੁਰੂ ਸਾਹਿਬ ਬੈਲ ਗਾੜੀ ਤੇ, ਅੱਜ ਗੁਰੂ ਸਾਹਿਬ ਹੁੰਦੇ ਉਹ ਵੀ ਕਹਿੰਦੇ ਫਲਾਈਟ ਤੇ ਜਾਵਾਂਗਾ ਮੈਂ। 800 ਕਰੋੜ ਮਿਸ਼ਨ ਰੱਖਿਆ ਹੈ, ਪੈਦਲ ਜਾਈਏ, ਆਪਣੇ ਪੈਸੇ ਭਰ ਰਹੇ ਹਾਂ ਨਾ। ਮੈਂ ਏਸੀ, ਅਗਰ ਗਰਮੀ ਹੈ, ਪਸੀਨੇ, ਮੇਰੇ ਲੋਕ ਹੈਗੇ ਨੇ, ਕਰਨਲ ਬੈਠੇ, ਅਫਸਰ ਹੈਗੇ ਨੇ, ਮੇਰਾ ਦੁਨੀਆ ਜੁੜੀ ਹੋਈ ਹੈ, ਤੋ ਮੱਛਰ ਐਵੇਂ ਮਾਰਦੇ ਰਹਿਣ, ਉਹਨਾਂ ਦਾ ਧਿਆਨ ਇਹਦੇ ਉੱਪਰ ਜਾਏ ਗਿਆਨ ਦੇ ਉੱਪਰ। ਮੈਂ ਏਸੀ ਰਿਸੋਰਟ ਦੇ ਅੰਦਰ ਦਿੰਦਾ ਗਿਆਨ, ਰਿਸੋਰਟਸ ਹਾਲ ਵੀ ਮੇਰਾ ਬੈੱਡ ਹੁੰਦਾ ਹੈ, 1000 ਲੋਕ ਉੱਥੇ ਹੀ ਨੇ। ਇੱਥੇ ਸੁਲਤਾਨਪੁਰ ਲੋਧੀ ਹਾਲ ਕਮਰੇ 'ਚ ਕੋਈ ਜਾਂਦਾ ਹੀ ਨਹੀਂ। ਡੇ ਐਂਡ ਨਾਈਟ ਸੈਸ਼ਨ, 3 ਦਿਨ में 72 ਘੰਟੇ ਨਾਨ ਸਟਾਪ ਸੈਸ਼ਨ, 10 ਦਿਨ में 240 ਘੰਟੇ ਨਾਨ ਸਟਾਪ, 20 ਘੰਟੇ ਰੋਜ਼ ਬੋਲ ਰਹੇ ਹਾਂ ਸਾਲਾਂ ਤੋਂ। ਅੰਦਰ ਅੰਦਰ ਕੀ ਹੈ, ਬਾਹਰੀ ਕੀ ਹੈ? ਬਾਹਰੀ ਤੁਸੀਂ ਅਗਰ ਖਾਣਾ ਪੀਣਾ ਬੰਦ ਕਰਦੇ ਹੋ ਗਏ ਪੂਰਨ। ਇਹ ਕੋਈ ਬਾਹਰ ਮੁਖੀ ਕੁਝ ਨਹੀਂ ਲੈਣਾ ਦੇਣਾ, ਅੰਤਰਮੁਖੀ ਇਸ਼ਨਾਨ। ਮੈਂ ਮਹਾਕੁੰਭ ਗਿਆ ਸੀ, ਮੈਂ ਬਾਹਰ का स्नान हुआ, महाकुंभ अधूरा है अभी, नोट अभी जाली है। अंतर्मुख ਕਬੀਰ ਮਨ ਨਿਰਮਲ ਭਇਓ ਜੈਸੇ ਗੰਗਾ ਨੀਰ, ਆਗੇ ਪੀਛੇ ਹਰੀ। ਅੰਦਰ ਦਾ ਮਨ ਨਿਰਮਲ ਕਰਨਾ, ਮਨ ਜੀਤਾ ਜਗ ਜੀਤਾ। ਅੰਦਰ ਮੈਲ ਪੜੀ ਹੋਈ ਹੈ, ਹਉਮੈ ਫਸੀ ਹੋਈ ਹੈ। ਬਾਹਰ ਦਾ ਇਸ਼ਨਾਨ ਨਾਲ ਕੀ ਹੋਏਗਾ? ਅੰਤਰਮੁਖੀ ਇਸ਼ਨਾਨ ਹੈ ਮਹਾਕੁੰਭ ਦਾ ਕੰਪਲੀਸ਼ਨ।
ਖਾਣਾ ਕੀ ਚਾਹੀਦਾ?
ਕੀ ਖਾਣਾ ਹੈ, ਕੀ ਨਹੀਂ ਖਾਣਾ ਹੈ, ਕੀ ਪੀਣਾ ਹੈ, ਕੀ ਨਹੀਂ ਪੀਣਾ ਹੈ, ਇਹਦਾ ਕੋਈ ਵਾਸਤਾ ਨਹੀਂ ਹੈ।
ਮਾਂਸ ਖਾ ਲੈਣਾ ਚਾਹੀਦਾ ਫਿਰ?
ਹੈਂ?
ਮਾਂਸ ਖਾ ਲੈਣਾ ਚਾਹੀਦਾ?
ਕਿਸੇ ਸਰੀਰ ਨੂੰ ਨਾ ਖਾਣਾ। ਸਰੀਰ ਖਾਂਦੇ ਹੋ ਨਾ, ਔਰ ਅਗਰ ਮਾਂਸ ਖਾ ਰਹੇ ਹੋ ਤੇ ਉਹ ਬੈਟਰ ਹੈ, ਸਰੀਰ ਦੀ ਵਾਸਨਾ ਕਮ ਹੋ ਜਾਏ। ਸਰੀਰ ਦੀ ਵਾਸਨਾ ਹੈ, ਸਰੀਰ ਨੂੰ ਖਾਣਾ ਚਾਹੁੰਦੇ ਹੋ ਔਰ ਮਾਂਸ ਨਹੀਂ ਖਾਂਦਾ, ਸਾਧੂ ਹੋ ਕਿਆ? ਕੁਝ ਫਰਕ ਨਹੀਂ ਪੈਂਦਾ। ਇਸ ਲਈ ਮੁਹੰਮਦ ਸਾਹਿਬ ਨੇ ਕੁਰਾਨ ਵਿੱਚ ਕਿਹਾ, तू क्या खाता है, क्या पीता है, वास्ता नहीं है, तू क्या सोचता है और क्या तू मुंह से बोलता है, वो इंपॉर्टेंट है। क्योंकि मक्का भी कहता, देख इधर पेड़ है कहीं पर, क्या करें, मजबूरी में खाना पड़ता है मरे हुए जानवरों को। पानी है तो जो आते हैं ट्रेडर वो दे के जाते हैं, क्या करें, गले से मर जाए। तो तू क्या खाता है, तू क्या पीता है, वास्ता नहीं है, तू क्या बोलता है और क्या अंदर चलता है, वो इंपॉर्टेंट है।
ਜੀ। ਅੱਛਾ, ਮੈਨੂੰ ਲੱਗਦਾ ਇਹ ਮੇਰੇ ਵਾਲੇ ਇਹ ਸਵਾਲ ਤੇ ਮੇਰੇ ਹੋ ਗਏ। ਤੁਹਾਡਾ ਮਿਸ਼ਨ ਕੀ ਹੈ, ਇਹਦੇ ਬਾਰੇ ਦੱਸਿਓ ਮਾੜਾ ਜਿਹਾ।
ਦੇਖੋ, ਮੈਂ ਜਦੋਂ ਹਜ਼ਾਰਾਂ ਦੇ ਉੱਪਰ ਅਪਲਾਈ ਕੀਤਾ ਹੈ ਜਿਹੜਾ ਜੀਵਨ ਦਾ ਜਿਹੜਾ ਮੇਰਾ ਅਨੁਭਵ, ਤੇ ਮੈਂ ਦੇਖਿਆ 10 ਸਾਲ ਦੇ ਬੱਚੇ ਤੋਂ 80 ਸਾਲ ਦਾਦੀ ਮੌਜ ਵਿੱਚ ਹੈ ਜੀ। ਹਜ਼ਾਰਾਂ ਹਜ਼ਾਰ ਲੋਕ ਆਏ ਸੀ ਨਾ ਦੁਨੀਆ ਤੋਂ। ਤੇ ਦੇਖੋ, ਮੈਂ ਸਾਰਿਆਂ ਨੂੰ ਇਨਵਾਈਟ ਕੀਤਾ, ਆਈ ਇਨਵਾਈਟਡ ਐਵਰੀਬਾਡੀ, ਜੋ ਵੀ ਮੇਰੇ ਨਾਲ ਯੂਨੀਵਰਸਿਟੀਆਂ, ਬਾਰ ਐਸੋਸੀਏਸ਼ਨਸ, ਸਾਰੇ ਜਿੰਨੇ ਵੀ ਲੋਕ ਸੀਗੇ, ਏਮਸ ਡਾਕਟਰ, ਗੰਗਾਰਾਮ ਹਸਪੀਟਲ, ਆਓ ਭਾਈ, ਜਿੱਥੇ ਮੈਂ ਗਿਆ। ਤੇ ਮੈਂ ਕਿਹਾ, ਯਾਰ, ਇਹ ਦੁਨੀਆ, ਮੇਰਾ ਤਾਂ ਵਿਸ਼ਵ ਮੇਰਾ ਪਰਿਵਾਰ ਦਿਖਦਾ ਹੈ, ਤੇ let us give to the world. Mission 800 crore mean to reach to last person on this earth and within 6 years.
ਠੀਕ ਹੈ, ਪੋਸੀਬਲ ਹੋ ਸਕਦਾ?
ਇੱਕ ਸਾਲ ਦੇ ਅੰਦਰ ਤੁਸੀਂ ਇਹ ਵਿਸ਼ਵਾਸ ਵੀ ਨਹੀਂ ਕਰੋਗੇ। ਤੁਸੀਂ ਕਹੋਗੇ, ਮਾਸਟਰ ਜੀ, ਇੰਨਾ ਕਿ ਦਿਨ ਵਿੱਚ ਚਾਰ ਚਾਰ ਇਵੈਂਟ ਕਰੇ ਨੇ ਮੈਂ, four events in a day. And GSM, Global Spiritual Master, March ਦੇ ਅੰਦਰ ਹੀ ਹੋਇਆ 3 ਮਹੀਨੇ ਬਾਅਦ ਹੀ, ਜਿੱਥੇ President was opening, Vice President closing. I was the key speaker before them. How? ਪਤਾ ਨਹੀਂ। ਉਹਨਾਂ ਨੇ ਲਿਖਿਆ, "Where is your headquarter?" ਮੈਂ ਕਿਹਾ, ਕੁਆਟਰ ਹੀ ਨਹੀਂ, ਹੈੱਡਕੁਆਟਰ ਕਿੱਥੋਂ ਲੈ ਆਈਏ? ਪਰ ਫਿਰ ਵੀ ਕਾਲ ਆ ਗਈ। International Gita Festival Kurukshetra, key speaker both the days. Science and Spirituality, ਉਹ ਏਮਸ ਦੇ ਅੰਦਰ ਕਦੀ ਬੁਲਾਇਆ ਕਿਸੇ ਨੂੰ? ਤਿੰਨ ਵਾਰ ਹੋਇਆ, ਤਿੰਨ ਵਾਰ। ਉਹ ਕਹਿ ਰਹੇ ਨੇ, ਇਸ ਧਰਤੀ ਦੇ ਉੱਪਰ ਜਿਹੜਾ ਹੈਗਾ ਨੌਜਵਾਨ ਜਿਸ ਦਾ ਡਿਪਰੈਸ਼ਨ ਜਾਏਗਾ, ਦੇਸ਼ ਜਿਹੜਾ ਨਾ ਆਪਣੇ ਆਪ ਨੂੰ ਵਿਸ਼ਵ ਗੁਰੂ ਕਹਿੰਦਾ ਸੀ because of internal piece. ਤੇ ਗੁਰੂ ਸਾਹਿਬ, ਬੁੱਧ, ਮਹਾਵੀਰ, ਕਬੀਰ, ਫਰੀਦ ਜਿਹੜੇ ਇੱਥੇ ਹੈ, ਮੀਰਾ, ਸਹਿਜੋ, ਲੱਲਾ ਜਿਵੇਂ ਲੋਕ, ਉਹ ਸੰਤ ਨਾਮਦੇਵ, ਸੰਤ ਤੁਕਾ ਜਾਮ ਕਿ ਭਾਈ ਬਚਾ ਲਓ, ਤੇ ਉਹ ਆਂਤਰਿਕ ਸ਼ਾਂਤੀ ਉਹ ਕਰ ਰਹੇ ਨੇ। ਇੱਕ ਸਾਲ 150 ਤੋਂ 200 ਪਲੇਟਫਾਰਮ ਹੋਇਆ। ਮੈਂ ਕਿੱਦਾਂ ਹੋ ਰਿਹਾ? ਕੋਈ ਡੂਇੰਗ ਨਾਟ ਹੀ 1 ਰੁਪਏ ਦਾ ਟ੍ਰਾਂਜੈਕਸ਼ਨ ਨਹੀਂ ਹੈ। They are here all together. ਉਹ ਕਹਿ ਰਹੇ ਨੇ, ਇਸ ਧਰਤੀ ਤੇ ਅਸੀਂ ਕਿੱਥੇ ਆਈਏ? ਸਾਡਾ ਘਰ ਹੀ ਨਹੀਂ ਹੈ ਇੱਥੇ ਕੋਈ। ਕੋਈ ਕਹਿੰਦਾ ਹੈ ਮੇਰਾ ਬਸ ਗੁਰਦੁਆਰਾ, ਮੇਰਾ ਮਸਜਿਦ, ਮੇਰੀ ਚਰਚ, ਮੇਰਾ ਮੰਦਿਰ। We all want to come together. ਜਦੋਂ ਸਾਰੇ ਦੇ ਅੰਦਰ ਭੇਦ ਖਤਮ ਹੋ ਜਾਏਗਾ ਸਰਵ ਲਈ, ਤੇ ਤਾਂ ਅਸੀਂ ਉਤਰਾਂਗੇ ਥੱਲੇ। ਕੋਈ ਇਹੋ ਜਿਹੀ ਜਗ੍ਹਾ ਬਣਾ ਜਿੱਥੇ ਸਾਰੇ ਬੈਠ ਸਕੀਏ ਆਲ ਟੁਗੇਦਰ, ਕਿ ਜਿੱਥੇ ਰਾਮ, ਕ੍ਰਿਸ਼ਨ, ਬੁੱਧ, ਮਹਾਵੀਰ, ਜੀਸਸ, ਗੁਰੂ ਨਾਨਕ, ਰਾਮ ਪਰਮਹੰਸ, ਸਾਈਂ ਬਾਬਾ, ਮੀਰਾ, ਸਹਿਜੋ, ਲੱਲਾ, ਲੋ ਇਕੱਠੇ ਬੈਠ ਸਕੀਏ। Then we'll come God home. ਇਸ ਲਈ ਸਾਡੀ ਹੈ God home journey. I take you to the ਜਿੰਦਾ ਭਗਵਾਨ ਨੂੰ ਮਿਲਾਵਾਂ ਤੁਹਾਨੂੰ ਮੈਂ, ਜਿੰਦਾ ਰਾਮ, ਜਿੰਦਾ ਗੁਰੂ ਨਾਨਕ, ਜਿੰਦਾ ਕ੍ਰਿਸ਼ਨ। ਕਿਸੇ ਨੂੰ ਚਾਹੀਦਾ ਹੀ ਨਹੀਂ ਹੈ। ਤੇ ਮੈਂ ਕਿਹਾ, ਚਲੋ ਯਾਰ, ਮੋਕਸ਼ ਛੋੜੋ, ਮੋਜ, ਮੋਜ ਕੀ ਗਾਰੰਟੀ।
ਜੀ, ਠੀਕ ਹੈ।
ਹੋਰ ਕੀ ਕਰੀਏ? ਬਾਰ ਐਸੋਸੀਏਸ਼ਨ ਵਿੱਚ ਵਕੀਲ ਔਰ ਜੱਜ ਬੈਠੇ ਸੀ। ਮੈਂ, ਤੁਸੀਂ ਤਾਂ ਕੇਸ ਕਰ ਦੋਗੇ, ਫੀਸ ਵੀ ਨਹੀਂ ਲੱਗੇਗੀ, ਹੈਪੀਨੈਸ ਗਾਰੰਟੀਡ, ਮੈਂ ਤੁਝੇ ਦੁਖੀ ਨਹੀਂ ਹੋਣੇ ਦੂੰਗਾ। ਇੱਥੇ ਅਸ਼ੋਕ ਸਭਾ ਹੁੰਦੀ ਹੈ, ਡਾਂਸਿੰਗ ਡੈਥ।
ਸਹੀ ਹੈ।
ਕਹੇ ਜਾ ਰਹੇ ਹਾਂ, ਦੌੜੇ ਜਾ ਰਹੇ ਹਾਂ, 20 ਘੰਟੇ ਰੈਗੂਲਰ ਵਰਕਿੰਗ ਹੈ, 16 ਨਹੀਂ 17 ਸਾਲ ਤੋਂ ਹੀ ਪੂਰੇ ਨਿਸ਼ਕਾਮ, ਨਿਸਵਾਰਥ, ਜ਼ੀਰੋ ਟ੍ਰਾਂਜੈਕਸ਼ਨ।
ਸਹੀ ਹੈ। ਮਾਸਟਰ ਜੀ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ ਔਰ ਹੋਪ ਤੁਹਾਡਾ ਮਿਸ਼ਨ ਜਿਹੜਾ ਆ।
ਬਸ ਇੱਕੋ ਹੈਗਾ ਕਹਿਣਾ ਸੀਗਾ।
ਹਾਂਜੀ ਹਾਂਜੀ।
ਮਾਸਟਰ ਜੀ ਜਿਹੜਾ ਹੈ ਨਾ, ਇਹ ਵੀ ਦੇਖੋ, ਕੋਈ ਨਾਮ ਨਹੀਂ ਹੈ, ਤਿੰਨ ਸ਼ਬਦਾਂ ਦਾ ਮਿਕਸਚਰ ਹੈ। MAA, ਮਾਂ। ਮਾਂ ਇੱਕ ਸਰੀਰ ਨੂੰ ਜਨਮ ਦਿੰਦੀ ਹੈ, ਇੱਥੇ ਨਿਆ ਜਨਮ ਦੀ guarantee. STER small, stir, stirring inside your negativity into positivity by ਵਾਣੀ, ਜੋ ਲੈਕਚਰ ਕਹਿ ਰਿਹਾ। G capital, Godism, happiness, blissfulness. ਇਹ ਮਾਸਟਰ ਜੀ ਦੇ ਨਾਮ ਦੇ ਨਾਲ ਹੀ ਅਸੀਂ ਪੂਰੀ ਦੁਨੀਆ ਦੇ ਸਾਹਮਣੇ YouTube ਰੱਖ ਜਾਵਾਂਗੇ। ਬਾਣੀ a day keeps your all suffering away. 3 ਤੋਂ 30 ਲੈਕਚਰ ਸਿਰਫ ਸੁਣਨੇ, ਮਾਰਨਿੰਗ ਵਾਕ, ਟ੍ਰੈਫਿਕ ਇਸ ਸੌਣ ਦੇ ਟਾਈਮ ਦੇਖੋ, ਟਰਾਈ, ਐਕਸਪੀਰੀਅੰਸ, don't believe. ਅਸੀਂ ਕਹਿੰਦੇ don't believe. ਮੇਰੇ ਸਾਰੇ ਲੋਕ ਮੈਨੂੰ ਕੋਈ ਸਾਲ ਬਾਅਦ, ਕੋਈ 5 ਸਾਲ ਬਾਅਦ ਮਿਲਿਆ ਹੋਏਗਾ, ਤੇ only 5% of the people I met.
ਤੇ ਇਸ ਲਈ ਬਸ ਨੌਜਵਾਨ ਨੂੰ ਸਪੈਸ਼ਲੀ ਕਹਾਂਗਾ, ਯਾਰ ਸੁਣ ਲਓ, ਜ਼ਿੰਦਗੀ ਬੜੀ ਪਿਆਰੀ ਹੈ, ਅਮੁੱਲ ਹੈ, ਸੁਣ ਲਓ। ਇਹ ਇੰਸਟਰੂਮੈਂਟ ਤੁਹਾਡਾ ਨਹੀਂ ਜਿਹਨੂੰ ਤੁਸੀਂ ਮਾਰ ਦਿੰਦੇ ਹੋ। ਤੇ ਬਸ ਸੁਣੋ ਔਰ ਮੌਜ 'ਚ ਆ ਜਾਓ।
ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਗੱਲਬਾਤ ਕਰਨ ਲਈ। ਸਤਿ ਸ਼੍ਰੀ ਅਕਾਲ।